ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਡੇਲੀ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਹੈਗੀ ਆ ਮਹਾਂ ਸ਼ਿਵਰਾਤਰੀ। ਪਹਿਲਾਂ ਤਾਂ ਸਭ ਨੂੰ ਮਹਾਂ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਇਸ ਵਿਸ਼ੇ ਦੇ ਉੱਪਰ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਜਿਹੜਾ ਮਹਾਂ ਸ਼ਿਵਰਾਤਰੀ ਦਾ ਜਿਹੜਾ ਅੱਜ ਆਪਾਂ ਕਹਿ ਦਿੰਦੇ ਹਾਂ ਦਿਹਾੜਾ ਹੈ, ਦਿਨ ਹੈ, ਕਿ ਅੱਜ ਜਿਹੜੇ ਨੇ ਸ਼ਰਧਾਲੂਆਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਕਿਰਨ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਕਿਰਨ, ਜੋ ਆਪਾਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਜਿਹੜਾ ਮਹਾਂ ਸ਼ਿਵਰਾਤਰੀ ਅੱਜ ਦਾ ਜਿਹੜਾ ਹੈ ਸ਼ਰਧਾਲੂਆਂ ਵਿੱਚ ਕਿਹੋ ਜਿਹਾ ਉਤਸ਼ਾਹ ਦੇਖਣ ਨੂੰ ਮਿਲਿਆ।
ਬਿਲਕੁਲ, ਵੈਸੇ ਤਾਂ ਜਿਹੜਾ ਸਨਾਤਨ ਧਰਮ ਨੂੰ ਪਿਆਰ ਕਰਨ ਵਾਲੇ ਨੇ ਸੋਨਮ, ਉਹਨਾਂ ਦੇ ਵਿੱਚ ਇਸ ਦਿਹਾੜੇ ਦੀ ਉਡੀਕ ਰਹਿੰਦੀ ਹੈਗੀ ਆ, ਕਿਉਂਕਿ ਸ਼ਿਵਰਾਤਰੀ ਦੇ ਅੱਗੇ ਮਹਾ ਤੁਸੀਂ ਸ਼ਬਦ ਹਮੇਸ਼ਾ ਸੁਣਦੇ ਹੋ, ਮਹਾ ਸ਼ਿਵਰਾਤਰੀ।
ਹੂੰ ਜੀ। ਹੂੰ
ਸ਼ਿਵਰਾਤਰੀ ਤਾਂ ਹਰੇਕ ਮਹੀਨੇ ਹੁੰਦੀ ਹੈ, ਸ਼ਿਵ ਦੀ ਜਿਹੜੀ ਰਾਤ ਹੁੰਦੀ ਹੈ, ਤੇ ਮਹਾ ਸ਼ਿਵਰਾਤਰੀ ਦਾ ਜਿਹੜਾ ਪੁਰਬ ਹੈ ਸਾਲ ਬਾਅਦ ਆਉਂਦਾ ਹੈ ਫੱਗਣ ਦੇ ਮਹੀਨੇ ਦੇ ਵਿੱਚ, ਤੇ ਜਿੱਥੇ ਲੋਕ ਆਪਣੀਆਂ ਜਿਹੜੀਆਂ ਮਨੋਕਾਮਨਾ ਨੇ ਮੰਨਣ ਵਾਸਤੇ ਜਾਂ ਮਨਾਉਣ ਵਾਸਤੇ ਪਹੁੰਚਦੇ ਹੈਗੇ ਨੇ, ਤੇ ਅਲੱਗ-ਅਲੱਗ ਤਰੀਕੇ ਨਾਲ ਲੋਕ ਪੂਜਾ ਪਾਠ ਪੂਜਾ ਕਰਦੇ ਆ ਭਗਵਾਨ ਭੋਲੇਨਾਥ ਦੀ।
ਜੀ। ਹੂੰ ਹੂੰ
ਕੋਈ ਉਹਨਾਂ ਨੂੰ ਦੁੱਧ, ਦਹੀਂ ਤੇ ਪੰਚਾਮ੍ਰਿਤ ਨਾਲ ਇਸ਼ਨਾਨ ਕਰਵਾਉਂਦਾ ਹੈ, ਕੋਈ ਗੰਨੇ ਦੇ ਰਸ ਨਾਲ ਇਸ਼ਨਾਨ ਕਰਵਾਉਂਦਾ ਹੈ, ਕੋਈ ਅਕਸ਼ਤ ਚਾਵਲ ਚੜ੍ਹਾ ਕੇ ਆਪਣਾ ਜਿਹੜਾ ਹੈਗਾ ਮਨ ਦੀ ਮਨੋਕਾਮਨਾ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਹੈਗਾ।
ਜੀ।
ਕਿਉਂਕਿ ਕਹਿੰਦੇ ਨੇ ਕਿ ਭੋਲੇਨਾਥ ਦੇ ਉੱਪਰ ਇਸ ਦਿਨ, ਖਾਸ ਕਰ ਮਹਾ ਸ਼ਿਵਰਾਤਰੀ ਵਾਲੇ ਦਿਨ, ਜੇ ਕੋਈ ਅਣਜਾਣੇ 'ਚ ਭੁੱਲ ਭੁਲੇਖੇ ਵੀ ਜਲ ਚੜ੍ਹਾ ਦੇਵੇ ਤਾਂ ਉਹਦੀ ਭਗਵਾਨ ਸੁਣਦੇ ਨੇ।
ਹੂੰ
ਇਹੋ ਜਿਹੇ ਮਾਨਤਾਵਾਂ ਨੇ, ਇਹੋ ਜਿਹੀਆਂ ਕਥਾਵਾਂ ਨੇ।
ਹੂੰ
ਸੋ ਇਹਦੇ ਤੇ ਬਹੁਤੀ ਗੱਲਬਾਤ ਕਰਾਂ ਤਾਂ ਲੋਕੀ ਕਹਿਣਗੇ ਵੀ ਇਹ ਤਾਂ ਪੰਡਤਾਂ ਵਾਲੀ ਗੱਲ ਕਰਨ ਲੱਗਾ, ਕਿਉਂਕਿ ਮੈਂ ਪੰਡਤ ਜੋਤਸ਼ੀ ਤਾਂ ਹੈ ਨੀਗਾ, ਪਰ ਨਾ ਮੈਂ ਕਿਸੇ ਮੰਦਰ ਦਾ ਪੁਜਾਰੀ ਹਾਂ।
ਜੀ। ਹੂੰ
ਪਰ ਜਿਹੜੀਆਂ ਗੱਲਾਂ ਸਾਨੂੰ ਸੁਣਨ 'ਚ ਮਿਲੀਆਂ ਨੇ, ਹੁਣ ਤੋਂ ਪਹਿਲਾਂ ਪਰਿਵਾਰਾਂ 'ਚ ਹੁੰਦੀਆਂ ਆਈਆਂ ਨੇ ਜਾਂ ਹੁਣ ਪਰਿਵਾਰਾਂ 'ਚ ਹੁੰਦੀਆਂ ਨੇ, ਉਹਦੇ 'ਤੇ ਗੱਲ ਕਰਦੇ ਹਾਂ।
ਜੀ।
ਤੁਸੀਂ ਗੱਲ ਕੀਤੀ ਹੈ ਕਿ ਉਤਸ਼ਾਹ ਦੀ, ਸ਼ਿਵਰਾਤਰੀ ਦੇ ਉੱਪਰ ਕਿਹੋ ਜਿਹਾ ਉਤਸ਼ਾਹ ਹੈਗਾ।
ਹੂੰ
ਬਿਲਕੁਲ, ਜੇਕਰ ਤੁਸੀਂ ਮੰਦਰਾਂ ਵਿੱਚ ਜਾ ਕੇ ਦੇਖੋਗੇ, ਉਹਨਾਂ ਮੰਦਰਾਂ ਦੇ ਵਿੱਚ ਤੁਹਾਨੂੰ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਮਿਲਣਗੀਆਂ। ਲੋਕੀ ਆਪਣੀ ਵਾਰੀ ਦੀ ਉਡੀਕ ਕਰ ਰਹੇ ਨੇ ਕਿ ਅਸੀਂ ਅੰਦਰ ਜਾਈਏ ਤੇ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਈਏ, ਉਹਨੂੰ ਇਸ਼ਨਾਨ ਕਰਵਾਈਏ ਤੇ ਆਪਣੀ ਅਰਜ਼ ਸੁਣਾਈਏ।
ਹੂੰ ਜੀ। ਹੂੰ
ਤੇ ਕੁਝ ਤਸਵੀਰਾਂ ਦੇ ਵਿੱਚ ਅਸੀਂ ਇਹ ਵੀ ਵੇਖਿਆ, ਅੱਜ ਜਦੋਂ ਅਸੀਂ ਕਵਰ ਕਰਕੇ ਆਏ ਹਾਂ, ਕੁਝ ਲੜਕੀਆਂ, ਕੁਝ ਮਹਿਲਾਵਾਂ ਜਦੋਂ ਭਗਵਾਨ ਭੋਲੇਨਾਥ ਤੋਂ ਜਲ ਅਭਿਸ਼ੇਕ ਕਰਕੇ ਵਾਪਸ ਆ ਰਹੀਆਂ ਨੇ ਤਾਂ ਜਿਹੜੇ ਮੂਹਰੇ ਨੰਦੀ ਜੀ ਹੁੰਦੇ ਨੇ ਭਗਵਾਨ ਜੀ ਦੇ, ਭਗਵਾਨ ਭੋਲੇਨਾਥ ਦੇ ਜਿਹੜੇ ਵਾਹਨ ਕਹਿ ਲਈਏ ਜਾਂ ਉਹਨਾਂ ਦਾ ਜਿਹੜਾ ਹਮੇਸ਼ਾ ਸਾਥ ਦੇਣ ਵਾਲੇ ਕਹਿ ਲਈਏ, ਸਵਾਰੀ ਕਹਿ ਲਈਏ, ਤੇ ਹਮੇਸ਼ਾ ਸਾਥ ਰਹੇ ਨੇ ਉਹ ਭਗਵਾਨ ਭੋਲੇਨਾਥ ਦੇ, ਤੇ ਉਹਨਾਂ ਦੇ ਕੰਨ ਦੇ ਵਿੱਚ ਆਪਣੀਆਂ ਜਿਹੜੀਆਂ ਮਨੋਕਾਮਨਾਵਾਂ ਬੋਲ ਰਹੇ ਨੇ।
ਹੂੰ ਜੀ। ਸਵਾਰੀ ਹੁੰਦੇ ਨੇ। ਹੂੰ ਹੂੰ ਹੂੰ
ਤੇ ਉਹ ਕੰਨ ਦੇ ਵਿੱਚ ਮਨੋਕਾਮਨਾ ਬੋਲਣ ਦਾ ਮਤਲਬ ਜ਼ਰੀਆ ਹੁੰਦਾ ਕਿ ਜਿਹੜੀ ਗੱਲ ਅਸੀਂ ਨੰਦੀ ਜੀ ਨੂੰ ਕਹਿਤੀ, ਉਹ ਜਲਦੀ ਸੁਣਨਗੇ, ਸ਼ਿਵ ਕੋਲ ਜਾਓਗੇ ਤੇ ਸ਼ਿਵ ਜੀ ਜਲਦੀ ਸੁਣਨਗੇ।
ਉਹ ਅੱਗੇ ਸ਼ਿਵ ਕੋਲ ਜਾਣਗੇ। ਹੂੰ ਜੀ।
ਇਹੋ ਜਿਹੀ ਮੰਨਤਾ ਹੈਗੀ ਤੇ ਉਹ ਤਸਵੀਰਾਂ ਵੀ ਅੱਜ ਸਾਨੂੰ ਦੇਖਣ ਨੂੰ ਮਿਲੀਆਂ ਨੇ।
ਹੂੰ ਜੀ।
ਉਤਸ਼ਾਹ ਤਾਂ ਇਹੋ ਜਿਹਾ ਸੀਗਾ
ਉਹ ਦੇਖੋ ਵਸ਼ਿਸ਼ਟ ਜੀ, ਹੁਣ ਜਿਵੇਂ ਸ਼ਿਵਰਾਤਰੀ ਦਾ ਅੱਜ ਕਹਿ ਦਿੰਦੇ ਆਪਾਂ ਸ਼ੁਭ ਦਿਹਾੜਾ ਕਹਿ ਦਿੰਦੇ ਆ ਕਿ ਉਸ ਦਿਨ ਕਈ ਦਿਨਾਂ ਤੋਂ ਪਹਿਲਾਂ ਹੀ ਮੰਦਰਾਂ ਦੇ ਵਿੱਚ ਤਿਆਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਸੀ, ਬਾਜ਼ਾਰਾਂ ਦੇ ਵਿੱਚ ਵੀ ਲਾ ਲਓ ਕਿ ਵੀ ਕਿਵੇਂ ਕਿਸ ਤਰ੍ਹਾਂ ਲੰਗਰ ਲਗਾਉਣੇ ਨੇ, ਕਿ ਇਸ ਤਰ੍ਹਾਂ ਦਾ ਬਹੁਤ ਜ਼ਿਆਦਾ ਇਸ ਵਾਰ ਜਿਹੜਾ ਉਤਸ਼ਾਹ ਜ਼ਿਆਦਾ ਦੇਖਣ ਨੂੰ ਮਿਲਿਆ।
ਜੀ। ਵੈਸੇ ਤਾਂ 40 ਦਿਨ ਪਹਿਲਾਂ ਹੀ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ
ਕਈ ਮੰਦਰਾਂ ਦੇ ਵਿੱਚ ਸ਼ਿਵ ਪੁਰਾਣ ਦੀ ਕਥਾ ਰੱਖੀ ਜਾਂਦੀ ਹੈ, ਕਈ ਮੰਦਰਾਂ ਦੇ ਵਿੱਚ ਸ਼ਿਵ ਜੀ ਦੇ ਜਿਹੜੇ ਹੈਗੇ ਨੇ ਕਥਾਵਾਂ ਸ਼ੁਰੂ ਹੋ ਜਾਂਦੀਆਂ ਹੈਗੀਆਂ ਨੇ, ਤੇ ਕਈ ਮੰਦਰਾਂ ਦੇ ਵਿੱਚ ਸਵੇਰੇ ਦੀ ਪ੍ਰਭਾਤ ਫੇਰੀ ਨਿਕਲਦੀ ਹੈਗੀ ਹੈ ਸ਼ਿਵਰਾਤਰੀ ਤੋਂ ਪਹਿਲਾਂ।
ਜੀ। ਹੂੰ
ਕਈ ਮੰਦਰਾਂ ਦੇ ਵਿੱਚ ਸ਼ਿਵ ਜੀ ਦੇ ਨਾਮ ਦੀ ਜਾਗੋ ਨਿਕਲਦੀ ਹੈ, ਤੇ ਸ਼ਿਵਰਾਤਰੀ ਵਾਲੇ ਦਿਨ ਜਾਂ ਸ਼ਿਵਰਾਤਰੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਪੂਰੇ ਨਗਰ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ, ਜਿਹਨੂੰ ਸ਼ੋਭਾ ਯਾਤਰਾ ਕਹਿ ਦਿੰਦੇ ਨੇ ਸਨਾਤਨ ਧਰਮ।
ਹੂੰ ਸ਼ੋਭਾ ਯਾਤਰਾ ਜੀ।
ਠੀਕ ਹੈ ਜੀ, ਇਹ ਤਾਂ ਹੈ ਉਹ।
ਹੂੰ
ਤੇ ਨਾਲ ਹੀ ਇਹਦੇ ਨਾਲ ਜੁੜੀ ਹੋਈ ਇੱਕ ਹੋਰ ਮਾਨਤਾ ਗਾਥਾ ਹੈਗੀ ਹੈ ਕਿ ਇਸ ਦਿਨ ਸ਼ਿਵ ਭਗਵਾਨ ਦਾ ਵਿਆਹ ਹੋਇਆ ਸੀਗਾ।
ਹੂੰ
ਤੋਂ ਸ਼ਿਵ ਭਗਵਾਨ ਦੇ ਵਿਆਹ ਦੇ ਉਪਲਕਸ਼ ਦੇ ਵਿੱਚ ਕਈ ਮੰਦਰਾਂ 'ਚ ਹੁਣ ਤਿਉਹਾਰ ਹੁੰਦੇ ਵੀ ਦੇਖੇ ਨੇ। ਮੈਂ ਕਈ ਦਿਨਾਂ ਤੋਂ ਲਗਾਤਾਰ ਕਵਰ ਕੀਤਾ ਹੈ। ਪਟਿਆਲਾ 'ਚ ਭੂਤਨਾਥ ਮੰਦਿਰ ਹੈ, ਜੋ ਕਿ ਪੂਰੇ ਏਸ਼ੀਆ 'ਚ ਇੱਕ ਇਹੋ ਜਿਹਾ ਮੰਦਿਰ ਹੈ ਜਿਹੜਾ ਭਗਵਾਨ ਭੂਤਨਾਥ ਦੇ ਨਾਮ ਦੇ ਉੱਪਰ ਬਣਿਆ ਹੋਇਆ ਮੰਦਿਰ ਹੈ ਤੇ ਪ੍ਰਾਚੀਨ ਮੰਦਿਰ ਹੈਗਾ।
ਹੂੰ
ਉਸ ਜਗ੍ਹਾ ਦੇ ਉੱਪਰ ਪਿਛਲੇ 4-5 ਦਿਨਾਂ ਤੋਂ ਉਹੀ ਰੀਤੀ ਰਿਵਾਜ ਜਿਹੜੇ ਵਿਆਹ ਸ਼ਾਦੀਆਂ 'ਚ ਹੁੰਦੇ ਨੇ ਉਹ ਹੋ ਰਹੇ ਸੀਗੇ।
ਹੂੰ ਉਹੀ ਕੀਤੇ ਜਾਂਦੇ ਨੇ।
ਪਹਿਲਾ ਵਿਆਹ ਹੱਥ ਲਾਇਆ ਗਿਆ, ਜਿਵੇਂ ਵਿਆਹ ਹੱਥ ਆਮ ਘਰਾਂ 'ਚ ਲੱਗਦਾ ਹੈਗਾ ਭਗਵਾਨ ਭੋਲੇਨਾਥ ਦਾ।
ਹੂੰ
ਅਗਲੇ ਦਿਨ ਫਿਰ ਹਲਦੀ ਦੀ ਕੀਤੀ ਗਈ, ਜਿਵੇਂ ਬਟਨਾ ਲੱਗਦਾ ਹੈਗਾ। ਫਿਰ ਉਸ ਤੋਂ ਅਗਲਾ ਦਿਨ ਮਹਿੰਦੀ ਦਾ ਕੀਤਾ ਗਿਆ, ਮਹਿੰਦੀ ਲਗਾਈ ਗਈ।
ਬਟਨਾ।
ਫਿਰ ਉਸ ਤੋਂ ਅਗਲਾ ਦਿਨ ਜਿਹੜਾ ਹੈਗਾ ਸਿਹਰਾਬੰਦੀ ਕੀਤੀ ਗਈ, ਤੇ ਅੱਜ ਫਿਰ ਵਿਆਹ ਦਾ ਜਿਹੜਾ ਹੈਗਾ ਕਾਰਜ ਉੱਥੇ ਚੱਲ ਰਿਹਾ ਭੂਤਨਾਥ ਮੰਦਿਰ ਦੇ ਵਿੱਚ ਭਗਵਾਨ ਭੋਲੇਨਾਥ ਦਾ।
ਹੂੰ
ਤੇ ਰਾਤ ਨੂੰ 4 ਪਹਿਰ ਦੀ ਪੂਜਾ ਹੋਏਗੀ ਜਿਹੜੇ ਸਨਾਤਨ ਧਰਮ ਨੂੰ ਮੰਨਣ ਵਾਲੇ ਨੇ 4 ਪਹਿਰਾਂ ਦੇ ਵਿੱਚ, ਕਿਉਂਕਿ ਸ਼ਿਵ ਰਾਤਰੀ ਸ਼ਿਵ ਦੇ ਨਾਲ ਇਹ ਜਿਹੜਾ ਮਹੱਤਵ ਹੈਗਾ ਰਾਤ ਦਾ ਹੈਗਾ।
ਹੂੰ ਹੂੰ ਰਾਤ ਦਾ ਜ਼ਿਆਦਾ ਹੁੰਦਾ। ਹੂੰ
ਲੋਕੀ ਦਿਨ 'ਚ ਜ਼ਰੂਰ ਮਨਾਉਂਦੇ ਨੇ, ਪਰ ਜੇ ਤਾਂ ਗੱਲ ਕਰਦੇ ਆ ਪਟਿਆਲੇ ਦੀ ਭੂਤਨਾਥ ਮੰਦਿਰ ਦੀ, ਇਹਦੇ ਦੋਨੋਂ ਪਾਸੇ ਜਾ ਕੇ ਤੁਸੀਂ ਵੇਖੋਗੇ ਕਿ ਮੇਲੇ ਵਰਗਾ ਮਾਹੌਲ ਪਿਛਲੇ 4 ਦਿਨਾਂ ਤੋਂ ਬਣਿਆ ਹੋਇਆ, ਕਿਉਂਕਿ ਇੱਥੇ ਵੱਡੇ ਵੱਡੇ ਝੂਟੇ ਲੱਗੇ ਹੋਏ ਨੇ, ਮੇਲਾ ਪੂਰਾ ਭਰਿਆ ਹੋਇਆ ਹੈਗਾ।
ਹੂੰ
ਪੂਰੇ ਮੰਦਿਰ ਤੋਂ ਲੈ ਕੇ ਬਾਹਰ ਰੋਡ ਤੱਕ, ਰੋਡ ਤੋਂ ਖੱਬੇ ਵੀ ਤੇ ਸੱਜੇ ਵੀ ਦੋਨੋਂ ਪਾਸੇ ਕਿਲੋ ਕਿਲੋ ਅੱਧਾ ਅੱਧਾ ਕਿਲੋਮੀਟਰ ਦੀ ਦੂਰੀ ਦੇ ਉੱਪਰ ਦੁਕਾਨਾਂ ਫੜੀਆਂ ਦੇ ਵਿੱਚ ਲੱਗੀਆਂ ਹੋਈਆਂ ਨੇ, ਤੇ ਲੋਕ ਆਪਣਾ ਰੁਜ਼ਗਾਰ ਵੀ ਕਰ ਰਹੇ ਨੇ, ਤੇ ਪੂਰਾ ਮੇਲੇ ਵਰਗਾ ਮਾਹੌਲ ਆ ਜਿਹੜਾ ਚਾਹੀਦਾ ਹੁੰਦਾ ਹੈਗਾ।
ਕੀ ਉਹ ਇਹ ਦੇਖੋ, ਹਾਂ, ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ ਅੱਜ ਰੌਣਕਾਂ ਪੂਰੀਆਂ ਦੇਖਣ ਨੂੰ ਮਿਲ ਰਹੀਆਂ ਨੇ।
ਬਿਲਕੁਲ ਬਿਲਕੁਲ। ਤੇ ਉਹ ਉੱਥੇ ਜਿੱਥੇ ਦਰਵਾਜ਼ੇ ਤੋਂ ਬਾਹਰ ਦੇਖਦੇ ਆ, ਜਿਹਨੂੰ ਲੋਕੀ ਕਹਿ ਵੀ ਦਿੰਦੇ ਨੇ ਕਿ ਭੋਲੇਨਾਥ ਦਾ ਪ੍ਰਸ਼ਾਦ ਹੈਗਾ, ਭੰਗ ਰਗੜਦੇ ਹੋਏ ਲੋਕ ਵੀ ਤੁਹਾਨੂੰ ਆਮ ਮਿਲਣਗੇ।
ਹੂੰ ਹੂੰ
ਤੇ ਭੰਗ ਜਿਹੜੀ ਲੋਕਾਂ ਨੂੰ ਪਿਲਾਈ ਜਾ ਰਹੀ ਹੈ, ਮੈਂ ਜਿਹੜੇ ਰਗੜਨ ਵਾਲੇ ਨੇ ਉਹ ਪਤਾ ਨਹੀਂ ਕਿੰਨੇ ਰੁਪਏ ਗਲਾਸ ਉਹਨੇ ਰੱਖਿਆ ਹੋਣਾ, ਉਹ ਤਾਂ ਉਹਨਾਂ ਦੇ ਆਪਣੇ ਰੇਟ ਹੋਣੇ ਆ।
ਹੂੰ
ਤੇ ਭੰਗ ਦੇ ਪਕੌੜੇ ਵੀ ਜਿਹੜੇ ਹੈਗੇ ਨੇ ਉਹ ਵਿਕਦੇ ਹੋਏ ਦਿਖਾਈ ਦੇਣਗੇ।
ਜੀ।
ਤੇ ਪਰ ਇਹ ਸਭ ਦੇ ਵਿੱਚ ਜਿਹੜੇ ਸ਼ਰਧਾਲੂ ਹੈਗੇ ਨੇ, ਉਹਨਾਂ ਦਾ ਜਿਹੜਾ ਉਤਸ਼ਾਹ ਹੈਗਾ ਉਹ ਇਹ ਵੀ ਦੇਖਣ ਨੂੰ ਮਿਲਿਆ, ਸ਼ਰਧਾਲੂਆਂ ਵੱਲੋਂ ਵੀ ਲੰਗਰ ਲਗਾਏ ਹੋਏ ਨੇ। ਤੇ ਲੰਗਰ ਦੀ ਗੱਲ ਕੀਤੀ ਤਾਂ ਅੱਜ ਜਿਹੜਾ ਲੰਗਰ ਅਸੀਂ ਸਪੈਸ਼ਲੀ ਦੇਖ ਕੇ ਆਏ ਹਾਂ, ਉਸ ਲੰਗਰ ਦੇ ਵਿੱਚ ਭੰਗ ਵਾਲੇ ਗੋਲ ਗੱਪੇ ਦਿੱਤੇ ਜਾ ਰਹੇ ਸੀਗੇ, ਭੰਗ ਪਿਲਾਈ ਜਾ ਰਹੀ ਸੀਗੀ, ਗੰਨੇ ਦੇ ਰਸ ਪਿਲਾਇਆ ਜਾ ਰਿਹਾ ਸੀਗਾ ਤੇ ਉਹਨਾਂ ਨੇ ਕਿਹਾ ਰਬੜੀ ਫਲੂਦਾ ਚੱਲੂਗਾ ਤੇ ਨਾਲ ਹੀ ਜਿਹੜੇ ਮਿੱਠੇ ਪਾਨ ਆ ਉਹਦਾ ਲੰਗਰ ਚੱਲੂਗਾ ਤੇ ਹੋਰ ਵੀ ਕਈ ਪਕਵਾਨ ਜਿਹੜੇ ਹੈਗੇ ਨੇ ਉਹ ਲੰਗਰਾਂ ਵਿੱਚ ਚੱਲਦੇ ਹੋਏ ਦਿਖਾਈ ਦਿੱਤੇ ਨੇ।
ਹੂੰ ਜੀ। ਹੂੰ ਹੂੰ
ਤੇ ਉਸ ਮਸਤੀ ਦੇ ਵਿੱਚ ਨੌਜਵਾਨ ਸੀਗੇ, ਭੰਗ ਪੀ ਕੇ ਰੱਬ ਦਾ ਨਾਮ ਲੈ ਰਹੇ ਸੀਗੇ ਤੇ ਨਾਲ ਮਸਤੀ 'ਚ ਇਹ ਵੀ ਕਹਿ ਰਹੇ ਸੀਗੇ ਕਿ ਸਾਡਾ ਇੱਕ ਗਲਾਸ ਪੀ ਲਓ, ਕੈਨੇਡਾ ਯੂਕੇ ਦਾ ਤੁਹਾਡਾ ਵੀਜ਼ਾ ਫ੍ਰੀ ਲੱਗ ਜਾਊਗਾ।
<laughs> ਜੀ ਜੀ, ਆਨੰਦ ਮਾਣ ਰਹੇ ਸੀਗੇ ਆਪਣਾ।
ਜੀ, ਆਨੰਦ ਮਾਣ ਰਹੇ ਸੀਗੇ
ਤੇ ਆਪਾਂ ਜੇ ਗੱਲ ਕਰੀਏ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਸ਼੍ਰੀ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਕੀਤਾ ਗਿਆ ਸੀ, ਉਸ ਤੋਂ ਬਾਅਦ ਜ਼ਿਆਦਾਤਰ ਜਿਹੜਾ ਸ਼ਰਧਾਲੂਆਂ ਦੇ ਵਿੱਚ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਜੀ। ਬਿਲਕੁਲ, ਪਿਛਲੇ 500 ਸਾਲ ਤੋਂ ਇਹ ਜਿਹੜੀ ਚੀਜ਼ ਚੱਲੀ ਜਾ ਰਹੀ ਸੀਗੀ, ਭਗਵਾਨ ਲੱਲਾ ਟੈਂਟ 'ਚ ਵਿਰਾਜਮਾਨ ਸੀਗੇ, ਜਿਨ੍ਹਾਂ ਨੂੰ ਦੁਬਾਰਾ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ, ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਜਗ੍ਹਾ ਮਿਲੀ ਤੇ ਇਸ ਸਰਕਾਰ ਦੇ ਸਿਰ ਤੇ ਇਹ ਸਿਹਰਾ ਬੰਨਿਆ ਗਿਆ, ਇਹ ਸ਼੍ਰੇਅ ਗਿਆ ਕਿ ਇਸ ਸਰਕਾਰ ਨੇ ਰਾਮ ਲੱਲਾ ਨੂੰ ਮੰਦਿਰ ਵਿੱਚ ਵਿਰਾਜਮਾਨ ਕਰਵਾਇਆ।
ਹੂੰ ਜੀ।
ਚਾਹੇ ਦੀ ਫੈਸਲਾ ਸੁਪਰੀਮ ਕੋਰਟ ਦਾ ਸੀ, ਲੇਕਿਨ ਸਰਕਾਰ ਦਾ ਇਹਦੇ 'ਚ ਵੱਡਾ ਹੱਥ ਦੱਸਿਆ ਰਿਹਾ ਕਿ ਉਹ ਸਰਕਾਰ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਹਮੇਸ਼ਾ ਹੀ ਜਦੋਂ ਇਸ ਮੋਦੀ ਸਰਕਾਰ ਦੀ ਗੱਲ ਹੁੰਦੀ, ਕੇਂਦਰ ਸਰਕਾਰ ਦੀ ਗੱਲ ਹੁੰਦੀ ਹੈ, ਤਾਂ ਉਹ ਕਹਿੰਦੇ ਹਿੰਦੂਤਵ ਦੀ ਸਰਕਾਰ ਹੈ, ਹਿੰਦੂਆਂ ਦੀ ਸਰਕਾਰ ਹੈ, ਸਨਾਤਨ ਦੀ ਗੱਲ ਕਰਨ ਵਾਲੇ ਲੋਕਾਂ ਦੀ ਸਰਕਾਰ ਹੈ।
ਹੂੰ ਜੀ।
ਤੋ ਹੁਣ ਹਿੰਦੂਤਵ ਦੀ ਜਿਹੜੀ ਸਰਕਾਰ ਹੈ ਉਹਦਾ ਬਲ ਖਲ ਦੇਖਣ ਨੂੰ ਮਿਲਿਆ ਤੇ ਲੋਕਾਂ 'ਚ ਇਸ ਗੱਲ ਦਾ ਪ੍ਰਭਾਵ ਤਾਂ ਜ਼ਰੂਰ ਹੈਗਾ। ਸੁਣੋ ਕਿ ਅਸੀਂ ਜਿਹੜਾ ਹੁਣ ਰਾਮ ਲੱਲਾ ਆ ਗਏ ਨੇ ਤਾਂ ਹਿੰਦੂਤਵ ਦੀ ਜੀ ਹਿੰਦੂ ਸਰਕਾਰ ਜਿਹੜੀ ਆ ਉਹ ਆਊਗੀ।
ਅਸਰ ਜ਼ਰੂਰ ਦੇਖਣ ਨੂੰ ਮਿਲਿਆ ਇਸ। ਹੂੰ
ਸਨਾਤਨ ਦੇ ਲੋਕ ਥੋੜ੍ਹੇ ਜਿਹੇ ਖੁੱਲ੍ਹ ਕੇ ਆਪਣੇ ਤਿਉਹਾਰ ਮਨਾਉਣ ਲੱਗੇ ਨੇ। ਚਾਹੇ ਪਹਿਲਾਂ ਥੋੜ੍ਹੇ ਦਿਨ ਤਿਉਹਾਰ ਨਿਕਲੇ ਹੈਗੇ ਨੇ, ਲੋਹੜੀ ਦਾ ਹੋ ਗਿਆ ਜਾਂ ਹੋਰ ਤਿਉਹਾਰ ਹੋ ਗਏ, ਉਹ ਵੀ ਖੁੱਲ੍ਹ ਕੇ ਮਨਾਏ ਹੈਗੇ ਨੇ ਲੋਕਾਂ ਨੇ।
ਜੀ।
ਤੇ ਆਹ ਹੁਣ ਜਿਹੜਾ ਇਹ ਤਿਉਹਾਰ ਸ਼ਿਵਰਾਤਰੀ ਦਾ, ਮਹਾਂ ਸ਼ਿਵਰਾਤਰੀ ਦਾ ਆਇਆ, ਕ੍ਰਿਸ਼ਨ ਜਨਮ ਅਸ਼ਟਮੀ ਦਾ ਆਇਆ, ਲੋਕ ਖੁੱਲ੍ਹ ਕੇ ਮਨਾ ਰਹੇ ਹੈਗੇ ਨੇ।
ਹੂੰ
ਰਾਮਨਵਮੀ ਦਾ ਤਿਉਹਾਰ ਬੜਾ ਖੁੱਲ੍ਹ ਕੇ ਮਨਾਇਆ ਗਿਆ ਹੈਗਾ।
ਜੀ।
ਸੋ ਹੁਣ ਲੋਕੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਖੁੱਲ੍ਹਾ ਮਹਿਸੂਸ ਕਰ ਰਹੇ ਕਿ ਸਾਡੀ ਸਰਕਾਰ ਹੈ।
ਹੂੰ
ਅਸੀਂ ਕਿਸੇ ਸਰਕਾਰ ਦੀ ਪ੍ਰਮੋਸ਼ਨ ਨਹੀਂ ਕਰਦੇ, ਨਾ ਬੀਜੇਪੀ, ਨਾ ਕਾਂਗਰਸ, ਨਾ ਕਿਸੇ ਹੋਰ ਦੀ, ਪਰ ਜਿਹੜੇ ਉਹਨਾਂ ਦੇ ਕੰਮ ਨੇ ਉਹਦੇ ਕਰਕੇ ਜਿਹੜੇ ਹਿੰਦੂ ਨੇ, ਜਿਹੜਾ ਸਨਾਤਨੀ ਨੇ, ਕਹਿਣ ਚਾਹੇ ਨਾ ਕਹਿਣ, ਕਿਤੇ ਨਾ ਕਿਤੇ ਉਹ ਖੁੱਲ੍ਹਣ ਲੱਗ ਗਏ ਨੇ ਹੁਣ।
ਹੂੰ ਦੇਖੋ, ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜੇ ਮਹਾਂ ਸ਼ਿਵਰਾਤਰੀ ਦਾ ਅੱਜ ਜਿਹੜਾ ਦਿਵਸ ਕਹਿੰਦੇ ਨੇ, ਮਹਾਂ ਦਿਹਾੜਾ ਹੈ। ਅੱਜ ਦੇ ਇਸ ਵਿਸ਼ੇ ਦੇ ਉੱਪਰ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਮੰਦਿਰਾਂ ਦੇ ਵਿੱਚ ਕਿਵੇਂ ਸ਼ਰਧਾਲੂਆਂ ਦਾ ਜਿਹੜਾ ਉਤਸ਼ਾਹ। ਤੁਹਾਡੇ ਵੀ ਤੁਸੀਂ ਮੰਦਿਰ 'ਚ ਗਏ ਹੋਵੋਗੇ, ਕਿ ਤੁਸੀਂ ਵੀ ਦੱਸੋ, ਆਪਣੇ ਆਪਣੇ ਵਿਚਾਰ ਦਿਓ ਤੇ ਫੋਨ ਕਰਕੇ ਦੱਸੋ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ।
ਬਿਲਕੁਲ, ਤੁਸੀਂ ਵੀ ਆਪਣੇ ਮੰਦਿਰ ਗਏ ਹੋਵੋਗੇ, ਤੁਸੀਂ ਵੀ ਟੱਲੀ ਖੜਕਾਈ ਹੋਊਗੀ ਤੇ ਉਹ ਟੱਲੀ ਖੜਕਾਈ ਹੋਈ ਦਾ ਅਸਰ ਭਗਵਾਨ ਭੋਲੇਨਾਥ ਤੇ ਜ਼ਰੂਰ ਪੈਂਦਾ, ਕਿਉਂਕਿ ਉਹ ਧੁਰ ਦੀ ਆਵਾਜ਼ ਸੁਣਦੇ ਨੇ, ਧੁਰ ਤੱਕ ਆਵਾਜ਼ ਜਾਂਦੀ ਹੈ ਜਦੋਂ ਅਸੀਂ ਜਾ ਕੇ ਉਹਦੇ ਮੰਦਿਰ 'ਚ ਨਤਮਸਤਕ ਹੁੰਦੇ ਹਾਂ।
<laughs> ਜੀ। ਹੂੰ
ਤਾਂ ਹੀ ਕਹਿੰਦੇ ਨੇ ਕਿ ਪਰਮਾਤਮਾ ਕੋਲੋਂ ਮੰਗੋ, ਇਨਸਾਨ ਤੋਂ ਕੀ ਮੰਗਣਾ। ਤੇ ਹੁਣ ਸਾਰਾ ਜਿਹੜਾ ਸਨਾਤਨ ਧਰਮ ਹੈਗਾ ਉਹ ਭਗਵਾਨ ਭੋਲੇਨਾਥ ਤੋਂ ਅੱਜ ਸ਼ਿਵਰਾਤਰੀ ਦੇ ਮੌਕੇ ਦੇ ਉੱਪਰ ਜਿੱਥੇ ਵਧਾਈ ਮੰਗ ਰਿਹਾ, ਉੱਥੇ ਆਪਣੀ ਖੁਸ਼ੀਆਂ ਦੀ ਦੁਆ ਵੀ ਮੰਗ ਰਿਹਾ।
ਜੀ। ਜੀ।
ਜੀ ਉਹ ਦੇਖੋ, ਹੁਣ ਜੇਕਰ ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ ਕਿ ਉਹਨਾਂ ਵੱਲੋਂ ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਗਈ ਸੀਗੀ, ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਹਿੰਦੂ ਰਾਸ਼ਟਰ ਦੀ ਬਣਨ ਦੀ ਉਮੀਦ ਹੈ?
ਹੂੰ ਬਿਲਕੁਲ, ਦੇਖੋ ਜੀ, ਉਮੀਦ ਤਾਂ ਆਪਾਂ ਕੀ ਕਹਿ ਸਕਦੇ ਹੈਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ, ਪਰ ਲੋਕਾਂ 'ਚ ਉਮੀਦ ਜ਼ਰੂਰ ਹੈਗੀ ਹੈ।
ਹੂੰ ਹੂੰ
ਜਿਵੇਂ ਹੁਣ ਲੋਕੀ ਦਬੀ ਜ਼ਬਾਨ 'ਚ ਇਹ ਵੀ ਕਹਿਣ ਲੱਗ ਗਏ ਨੇ, ਕਈਆਂ ਨੇ ਤਾਂ Facebook 'ਤੇ ਪੋਸਟਾਂ ਵੀ ਪਾਤੀਆਂ ਸੀਗੀਆਂ ਕਿ 2025 ਦੇ ਵਿੱਚ ਹੁਣ ਮਥੁਰਾ ਦੀ ਵਾਰੀ ਹੈ।
ਜੀ। ਹੂੰ
ਮਤਲਬ ਜਿਵੇਂ ਰਾਮ ਮੰਦਿਰ ਅਯੋਧਿਆ 'ਚ ਬਣਿਆ, ਹੁਣ ਜਲਦੀ ਮਥੁਰਾ ਦੇ ਵਿੱਚ ਜਿਹੜਾ ਕ੍ਰਿਸ਼ਨ ਜਨਮ ਭੂਮੀ ਹੈਗੀ ਹੈ, ਉੱਥੇ ਜਿਹੜਾ ਇਹਨਾਂ ਦਾ ਸਥਾਨ ਬਣਿਆ ਹੋਇਆ ਮੁਸਲਿਮ ਲੋਕਾਂ ਦਾ, ਉਸ ਤੋਂ ਵੀ ਆਜ਼ਾਦੀ ਪਾਉਣ ਦੀ ਗੱਲ ਦਬੀ ਜ਼ੁਬਾਨ 'ਚ ਕਰ ਰਹੇ ਨੇ।
ਜੀ ਨੇ। ਹੂੰ
ਹਾਲਾਂਕਿ ਇਹ ਖੁੱਲ੍ਹ ਕੇ ਨਹੀਂ ਕਹਿ ਰਹੇ, ਪਰ ਲੋਕੀ ਕਹਿਣ ਲੱਗ ਗਏ ਨੇ ਕਿ ਹੁਣ 2025 ਦੇ ਵਿੱਚ ਮਥੁਰਾ 'ਚ ਵੀ ਇਹੀ ਜਿਹਾ ਇਤਿਹਾਸ ਤੁਸੀਂ ਦੇਖੋਗੇ।
ਜੀ ਜੀ, ਜਿਵੇਂ ਹੁਣ ਆਪਣਾ ਜਿਹੜਾ ਰਾਮ ਲੱਲਾ ਦਾ ਮੰਦਿਰ ਦਾ ਉਦਘਾਟਨ ਕੀਤਾ ਗਿਆ।
ਹੂੰ ਬਿਲਕੁਲ ਬਿਲਕੁਲ ਉਸੇ ਤਰ੍ਹਾਂ ਜੀ।
ਜਿਵੇਂ ਹੁਣ ਤੁਸੀਂ ਕਿਹਾ ਕਿ ਤੁਸੀਂ ਬਾਹਰ ਵੀ ਆਪਣਾ ਕਵਰੇਜ ਕਰਕੇ ਆਏ ਹੋ, ਕਿ ਪਟਿਆਲਾ ਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਮਾਹੌਲ ਲੱਗਿਆ, ਕਿਸ ਤਰ੍ਹਾਂ ਜਿਹੜੀਆਂ ਆਪਣੇ ਬਾਜ਼ਾਰਾਂ ਦੀਆਂ ਰੌਣਕਾਂ ਲੱਗੀਆਂ, ਮੰਦਿਰਾਂ ਦੇ ਵਿੱਚ ਵੀ ਤੁਸੀਂ ਗਏ ਹੋ, ਕਿ ਉੱਥੇ ਕਿਸ ਤਰ੍ਹਾਂ ਸ਼ਰਧਾਲੂਆਂ 'ਚ ਉਤਸ਼ਾਹ ਤੁਹਾਨੂੰ ਦੇਖਣ ਨੂੰ ਮਿਲਿਆ?
ਹੂੰ ਸੋਨੂੰ ਉਤਸ਼ਾਹ ਤਾਂ ਬਹੁਤ ਸੀਗਾ। ਮੈਂ ਤੇ ਸਾਡੇ ਕੈਮਰਾ ਪਰਸਨ ਢੀਂਡਸਾ ਜੀ ਦੋਨੋਂ ਗਏ ਸੀਗੇ। ਸੁਰਿੰਦਰ ਢੀਂਡਸਾ ਜੀ ਮੈਨੂੰ ਕਹਿੰਦੇ, ਸਰ ਆਪਾਂ ਜਿੱਥੇ ਵੀ ਜਾਂਦੇ ਹਾਂ ਆਪਾਂ ਨੂੰ ਲੰਗਰ ਹੀ ਲੰਗਰ ਮਿਲਦੇ ਨੇ।
ਹੂੰ ਹੂੰ
ਉਹ ਯਾਨੀ ਕਿ ਹਰੇਕ ਥਾਂ ਦੇ ਉੱਪਰ ਲੋਕਾਂ ਨੇ, ਸ਼ਰਧਾਲੂਆਂ ਨੇ ਲੰਗਰ ਲਾਏ ਹੋਏ ਨੇ। ਤੇ ਜਿਹੜੇ ਬਾਜ਼ਾਰਾਂ ਦੇ ਵਿੱਚ ਭੀੜ ਭੜੱਕਾ ਹੋਇਆ ਪਿਆ ਹੈਗਾ ਤੇ ਲੋਕ ਹੁੰਮ ਹੁਮਾ ਕੇ ਘਰਾਂ 'ਚੋਂ ਨਿਕਲ ਰਹੇ ਨੇ ਤੇ ਜਿੱਥੇ ਦਰਸ਼ਨ ਕਰਨ ਜਾ ਰਹੇ ਨੇ ਉੱਥੇ ਮੇਲੇ ਦਾ ਲੁਤਫ ਵੀ ਲੈ ਰਹੇ ਨੇ।
ਹੂੰ
ਮੇਲੇ ਜਿਹੜੇ ਲੱਗੇ ਹੋਏ ਨੇ, ਮੇਲਿਆਂ ਦੇ ਵਿੱਚ ਜਿਹੜਾ ਮਾਹੌਲ ਹੈ ਵਧੀਆ ਬਣਿਆ ਹੋਇਆ।
ਹੂੰ
ਕਾਫੀ ਸਮੇਂ ਬਾਅਦ ਲੋਕਾਂ ਨੂੰ ਇਹੀ ਅੱਛਾ ਮਾਹੌਲ ਜਿਹੜਾ ਹੈਗਾ ਦੇਖਣ ਨੂੰ ਮਿਲਿਆ।
ਜੀ ਜੀ, ਉਹ ਤਾਂ ਦੇਖੋ ਭੰਗ ਜ਼ਰੂਰ ਮਿਲੇਗੀ, ਤੁਸੀਂ ਪੀ ਕੇ ਆਏ ਹੋਵੋਗੇ ਜ਼ਰੂਰ।
ਨਾ ਜੀ, ਦੇਖੋ ਭੰਗ ਤੋਂ ਥੋੜ੍ਹੀ ਜਿਹੀ ਪਰਹੇਜ਼ ਕਰਨੀ ਚਾਹੀਦੀ ਹੈ। ਮੈਂ ਤਾਂ ਕਈ ਹੋਰ ਵੀ ਉਹਨੂੰ ਵੀ ਕਹੂੰਗਾ ਕਿ ਭੰਗ ਤੋਂ ਥੋੜ੍ਹਾ ਪਰਹੇਜ਼ ਕਰੋ।
ਹੂੰ
ਜੇ ਹਾਂ ਚਰਨਾਮ੍ਰਿਤ ਦੇ ਤੌਰ 'ਤੇ ਤੁਸੀਂ ਲੈਣਾ, ਜੇ ਤੁਸੀਂ ਕਹਿੰਦੇ ਕਿ ਭੋਲੇਨਾਥ ਦਾ ਪ੍ਰਸ਼ਾਦ ਲੈ ਲਓ, ਪਰ ਕਿਸੇ ਵੀ ਗ੍ਰੰਥ 'ਚ ਇਹ ਨਹੀਂ ਲਿਖਿਆ ਗਿਆ ਕਿ ਭੋਲੇਨਾਥ ਨੇ ਕਦੀ ਇਸ ਤਰ੍ਹਾਂ ਦਾ ਸੇਵਨ ਕੀਤਾ ਸੀਗਾ।
ਕਈ ਜ਼ਿਆਦਾ ਪੀਂਦੇ ਨੇ ਸਰ।
ਜੇ ਅਸੀਂ ਭੋਲੇਨਾਥ ਦੀ ਉਹ ਗੱਲ ਕਰਦੇ ਤਾਂ ਭੋਲੇਨਾਥ ਦੇ ਤਾਂ ਫਿਰ ਥੋੜ੍ਹੇ ਸ਼ਾਸਤਰਾਂ ਦੇ ਮੁਤਾਬਿਕ ਵਿਸ਼ ਵੀ ਪੀਤੀ ਸੀ,
ਹੂੰ
ਤੋ ਫਿਰ ਉਸ ਦਾ ਕੰਪੈਰੀਜ਼ਨ ਨਹੀਂ ਕਰ ਸਕਦੇ ਹੈਗੇ ਵੀ ਭੋਲੇਨਾਥ ਭੰਗ ਪੀਂਦੇ ਸੀ ਤਾਂ ਅਸੀਂ ਭੰਗ ਪੀਣੀ ਹੈ।
ਜੀ।
ਹਾਂ, ਪ੍ਰਸ਼ਾਦ ਦੇ ਤੌਰ 'ਤੇ ਤੁਸੀਂ ਲੈਣੀ ਹੈ ਤਾਂ ਥੋੜ੍ਹੀ ਬਹੁਤ ਲੈ ਸਕਦੇ ਹੋ। ਜ਼ਿਆਦਾ ਸੇਵਨ ਕਰੋਗੇ ਤਾਂ ਫਿਰ ਪਰਿਵਾਰ ਕਹੂਗਾ ਵੀ ਕੀ ਗੱਲ ਹੋ ਗਈ, ਅਤੇ ਤੁਸੀਂ ਫਿਰ ਮੰਜੇ 'ਤੇ ਪਏ ਕਹੋਗੇ ਵੀ ਮੰਜਾ ਘੁੰਮਦਾ ਜੀ।
ਹੂੰ ਕਈ ਸਰ ਜ਼ਿਆਦਾ ਪੀ ਲੈਂਦੇ ਨੇ, ਕਿਉਂਕਿ ਕਈ ਵਾਰ ਟੇਸਟੀ ਲੱਗਦੇ ਤਾਂ ਜ਼ਿਆਦਾ ਪੀਤੀ ਜਾਂਦੀ ਹੈ ਨਾ।
ਤੁਹਾਡਾ ਲੱਗਦਾ ਵੀ ਤੁਹਾਨੂੰ ਜ਼ਿਆਦਾ ਟੇਸਟ ਹੈ ਜੀ।
ਨਹੀਂ, ਮੈਂ ਪ੍ਰਸ਼ਾਦ ਦੇ ਤੌਰ ਤੇ ਜ਼ਰੂਰ ਪੀਤੀ ਹੈ ਸਰ। ਜੀ, ਇਹ ਦੇਖੋ ਆਪਾਂ ਜਿਹੜੀ ਅੱਜ ਗੱਲ ਕਰ ਰਹੇ ਹਾਂ ਕਿ ਰੌਣਕਾਂ ਬਹੁਤ ਦੇਖਣ ਨੂੰ ਮਿਲ ਰਹੀਆਂ ਨੇ, ਕਿ ਉਤਸ਼ਾਹ ਵੀ ਲੋਕਾਂ ਦੇ ਵਿੱਚ ਪਹਿਲਾਂ ਨਾਲੋਂ ਇਸ ਵਾਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ।
ਬਿਲਕੁਲ ਜੀ ਸੋਨਮ, ਬਿਲਕੁਲ ਜ਼ਿਆਦਾ ਮਿਲ ਰਿਹਾ ਦੇਖਣ ਨੂੰ, ਜਾਂ ਕਹਿ ਲਈਏ ਕਿ ਹੁਣ ਸਾਡੀ ਅੱਖ ਉੱਧਰ ਨੂੰ ਦੇਖਣ ਲੱਗ ਗਈ ਹੈ।
ਹੂੰ
ਲੋਕੀ ਪਹਿਲਾਂ ਵੀ ਨਤਮਸਤਕ ਹੁੰਦੇ, ਪਹਿਲਾਂ ਵੀ ਪਰਮਾਤਮਾ ਦੇ ਘਰ ਜਾਂਦੇ ਸੀਗੇ, ਪਰ ਹੁਣ ਅਸੀਂ ਉਸ ਤਰੀਕੇ ਨਾਲ ਦੇਖਣ ਲੱਗ ਗਏ ਹਾਂ, ਜਿਵੇਂ ਰਾਮ ਮੰਦਿਰ ਦੀ ਗੱਲ ਹੋਈ ਹੈ ਉਸ ਤੋਂ ਬਾਅਦ ਵੀ ਹਾਂ ਸਨਾਤਨ ਜਿਹੜੇ ਹੈ ਉਹਨਾਂ ਨੂੰ ਆਪਣਾ ਤਿਉਹਾਰ ਮਨਾਉਣ ਦਾ ਥੋੜ੍ਹਾ ਜਿਹਾ ਜ਼ਿਆਦਾ ਸ਼ੌਂਕ ਹੋ ਗਿਆ, ਜ਼ਿਆਦਾ ਚਾਅ ਹੋ ਗਿਆ।
ਹੂੰ ਹੂੰ
ਪਰ ਇਸ ਸਭ ਦੇ ਵਿੱਚ ਇਹ ਗੱਲ ਜ਼ਰੂਰ ਨਵੀਂ ਦੇਖੀ ਹੈ ਕਿ ਹੁਣ ਅਸੀਂ ਜੇ ਲੀਲਾ ਭਵਨ ਤੋਂ ਚੱਲੇ ਹਾਂ ਤਾਂ ਭੂਤਨਾਥ ਮੰਦਿਰ ਤੱਕ ਜਾਂਦੇ ਜਾਂਦੇ ਰਾਹ ਦੇ ਵਿੱਚ ਘੱਟੋ ਘੱਟ ਸਾਨੂੰ ਜ਼ਿਆਦਾ ਨਹੀਂ ਤਾਂ 10 ਜਗ੍ਹਾ ਦੇ ਉੱਪਰ ਲੰਗਰ ਲੱਗਾ ਹੋਇਆ ਮਿਲਿਆ। ਪਹਿਲਾਂ ਫੁਹਾਰਾ ਚੌਂਕ ਮਿਲਿਆ, ਫੁਹਾਰਾ ਚੌਂਕ ਦੇ ਰਾਹ 'ਚ ਮਿਲਿਆ ਹੈਗਾ।
ਹੂੰ
ਫਿਰ ਫੁਹਾਰਾ ਚੌਂਕ ਟੱਪ ਕੇ ਅੱਗੇ ਤੁਹਾਡਾ ਰੱਬ ਭਲਾ ਕਰੇ ਮੁਲਤਾਨੀ ਮੰਦਰ ਕੋਲ ਜਾਂਦਾ ਹੈਗਾ, ਮੋਦੀ ਕੋਲ ਜਾਂਦਾ, ਉੱਥੇ ਦੇਖਿਆ ਹੈਗਾ, ਬਾਜ਼ਾਰਾਂ ਦੇ ਵਿੱਚ ਦੇਖਿਆ ਹੈਗਾ ਜੀ।
ਉਹ ਇਹ ਕਿ ਜ਼ਿਆਦਾ ਜੇਕਰ ਉਤਸ਼ਾਹ ਹੈ ਤਾਂ ਹੀ ਜਿਹੜੇ ਨੇ ਸੰਗਤਾਂ ਵੱਲੋਂ ਜਿਹੜੇ ਨੇ ਲੰਗਰ ਲਗਾਏ ਗਏ ਨੇ ਸ਼ਰਧਾਲੂਆਂ ਵੱਲੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਜਿਹੜਾ ਹੈਗਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਲੋਕਾਂ 'ਚ ਉਤਸ਼ਾਹ ਤਾਂ ਹੈਗਾ ਹੀ ਹੈ।
ਹੂੰ ਹੂੰ ਉਹ ਇਹ ਦੇਖੋ, ਕਾਫੀ ਟਾਈਮ ਤੋਂ ਜਿਹੜੇ ਤਿਆਰੀਆਂ ਵੀ ਚੱਲ ਰਹੀਆਂ ਸੀਗੀਆਂ, ਇੱਕ ਉਡੀਕ ਸੀਗੀ ਅੱਜ ਦੇ ਦਿਨ ਦੀ, ਕਿਉਂਕਿ ਸ਼ਿਵ ਭੋਲੇ ਨੂੰ ਹਰ ਇੱਕ ਕੋਈ ਮੰਨਦਾ ਹੈ, ਹਰ ਇੱਕ ਮਨ ਦੀ ਜਿਹੜੀ ਹੈ ਇੱਛਾ ਹੁੰਦੀ ਹੈ ਉਹਨਾਂ ਨੂੰ ਦੱਸੀ ਜਾਂਦੀ ਹੈ।
ਬਿਲਕੁਲ, ਇਹ ਵੀ ਕਹਿ ਦਿੰਦੇ ਨੇ ਕਿ ਜੇ ਚੰਗਾ ਪਤੀ ਚਾਹੀਦਾ ਤਾਂ ਫਿਰ ਸੋਮਵਾਰ ਦੇ ਵਰਤ ਰੱਖੋ।
ਤਾਂ ਵਰਤ ਜ਼ਰੂਰ ਰੱਖਣੇ ਚਾਹੀਦੇ ਨੇ। ਹੂੰ।
ਸੋਨਮ, ਤੁਸੀਂ ਕਿੰਨੇ ਕੁ ਵਰਤ ਰੱਖੇ ਸੀਗੇ?
ਸਰ, ਮੈਂ ਜ਼ਰੂਰ ਰੱਖੇ ਨੇ ਜੀ, ਜਦੋਂ ਮੈਂ ਵਰਤ ਜ਼ਰੂਰ ਰੱਖੇ ਨੇ, ਪਰ ਚਲੋ ਬਹੁਤ ਵਧੀਆ ਮਿਲੇ ਨੇ ਮੈਨੂੰ।
ਉਹਦਾ ਵਰਤ ਦਾ ਫਲ ਵੀ ਵਧੀਆ ਮਿਲਿਆ ਹੈ ਜੀ।
ਹਾਂਜੀ, ਬਹੁਤ ਵਧੀਆ ਮਿਲਿਆ, ਕਿਉਂਕਿ ਕੀ ਰੱਖਦੇ ਨੇ ਬਹੁਤ, ਹਰ ਇੱਕ ਦੇ ਮਨ ਦਾ ਆਪਣਾ ਆਪਣਾ ਹੁੰਦਾ ਹੈ ਕਿ ਮੰਦਿਰਾਂ ਦੇ ਵਿੱਚ ਵੀ ਜਾਂਦੇ ਨੇ, ਵਰਤ ਵੀ ਰੇੜੇ ਰੱਖੇ ਜਾਂਦੇ ਨੇ, ਸੋਮਵਾਰ ਦੇ ਸ਼ਿਵ ਭੋਲੇ ਦੇ ਵਰਤ ਕਹੇ ਜਾਂਦੇ ਨੇ ਕਿ ਉਹ ਜ਼ਰੂਰ ਲੋਕ ਰੱਖਦੇ ਨੇ।
ਹੂੰ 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 ਹੂੰ। ਸ਼ੋਲੇ ਫਿਲਮ ਦਾ ਵੀ ਇੱਕ ਸੀਨ ਸੀਗਾ ਜਦੋਂ ਹੇਮਾ ਮਾਲਿਨੀ ਵਰਤ ਰੱਖ ਕੇ ਭੋਲੇਨਾਥ ਦੇ ਅੱਗੇ ਜਾਂਦੀ ਤੇ ਪਿੱਛੋਂ ਧਰਮਿੰਦਰ ਸਪੀਕਰ 'ਚ ਬੋਲਦਾ, ਤਾਂ ਉਹ ਇਹਦਾ ਜ਼ਿਕਰ ਹੈਗਾ ਜੀ।
ਜੀ। ਹੂੰ। ਜਿਵੇਂ ਇਹ ਦੇਖੋ ਤਾਂ ਹੀ ਹੈ ਕਿ ਮੰਦਿਰਾਂ ਦੇ ਵਿੱਚ ਉਹਨਾਂ ਨੂੰ ਕੱਚੀ ਲੱਸੀ ਵੀ ਚੜਾਈ ਜਾਂਦੀ ਹੈ ਨਾ, ਕਿ ਫਲ ਫਰੂਟ ਵੀ ਚੜਾਉਂਦੇ ਨੇ, ਕਿ ਅੱਜ ਜ਼ਿਆਦਾਤਰ ਮੰਦਿਰਾਂ ਦੇ ਵਿੱਚ ਇੰਨਾ ਜ਼ਿਆਦਾ ਰਸ਼ ਜਿਹੜਾ ਦੇਖਣ ਨੂੰ ਮਿਲ ਰਿਹਾ।
ਹੂੰ। ਬਿਲਕੁਲ, ਆਸਾ ਹੈ ਜੀ ਲੋਕਾਂ ਦੀ। ਆਸਥਾ ਜਿੱਥੇ ਹੁੰਦੀ ਹੈ ਲੋਕੀ ਇਕੱਠੇ ਹੀ ਹੁੰਦੇ ਹੈਗੇ ਨੇ, ਉਮੜਦੇ ਹੀ ਹੈਗੇ ਨੇ।
ਹੂੰ
ਤੇ ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਅੱਜ ਇਹਨਾਂ ਦੀ ਗੱਲ ਕਰੀਏ, ਹਮੇਸ਼ਾ ਹੀ ਸਨਾਤਨ ਧਰਮ ਦੇ ਲੋਕ ਹੋਣ ਜਾਂ ਕਿਸੇ ਹੋਰ ਧਰਮ ਦੇ ਲੋਕ ਹੋਣ, ਜਿਨ੍ਹਾਂ ਦਾ ਉਹ ਅਰਾਧਿਆ ਹੁੰਦਾ, ਉੱਥੇ ਲੋਕੀ ਪਹੁੰਚਦੇ ਨੇ।
ਹੂੰ ਹੂੰ।
ਤੇ ਹਾਂ, ਇਹ ਹੁਣ ਜ਼ਰੂਰ ਕਹਿ ਸਕਦੇ ਕਿ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਤਰੀਕੇ ਨਾਲ ਲੋਕੀ ਇਕੱਠੇ ਹੋ ਕੇ ਆ ਰਹੇ ਨੇ, ਖੁੱਲ੍ਹ ਕੇ ਆ ਰਹੇ ਹੈਗੇ ਨੇ, ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਲੋਕਾਂ 'ਚ ਉਤਸ਼ਾਹ ਜਿਹੜਾ ਹੈਗਾ ਉਹ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੇਖਣ ਨੂੰ ਮਿਲ ਰਿਹਾ।
ਜੀ, ਇਹ ਦੇਖੋ, ਸਨਾਤਨ ਧਰਮ ਦੀ ਆਪਾਂ ਗੱਲ ਕੀਤੀ ਹੈ, ਜਿਵੇਂ ਰਾਮ ਮੰਦਿਰ ਦਾ ਉਦਘਾਟਨ ਹੋਇਆ ਸੀ, ਉਸ ਤੋਂ ਲੋਕਾਂ ਨੂੰ ਇੰਨਾ ਜ਼ਿਆਦਾ ਜਿਹੜੇ ਸ਼ਰਧਾਲੂ ਨੇ ਆਪਣੇ ਉਹਨਾਂ ਨੂੰ ਇੰਨਾ ਜ਼ਿਆਦਾ ਕਿ ਬੀਜੇਪੀ, ਜਿਵੇਂ ਕੇਂਦਰ ਸਰਕਾਰ ਦੀ ਗੱਲ ਕਰ ਰਹੇ ਹਾਂ ਕਿ ਪੀਐਮ ਮੋਦੀ ਦੇ ਲਈ ਕਹਿੰਦੇ ਕਿ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੇ ਵਧੀਆ ਇਹ ਕੰਮ ਕੀਤਾ ਹੈ।
ਹੂੰ। ਵਧੀਆ ਕੰਮ ਕਹਿ ਸਕਦੇ ਹਾਂ ਜਾਂ ਉਹਨਾਂ ਦੀ ਸਰਕਾਰ ਦੀ ਕਿਸਮਤ ਸੀ ਕਿ ਉਹਨਾਂ ਦੀ ਸਰਕਾਰ 'ਚ ਆਹ ਸਾਰਾ ਕੁਛ ਹੋਇਆ ਹੈਗਾ।
ਕਿਸਮਤ ਸੀ ਜੀ। ਹੂੰ
ਅਸਲ 'ਚ ਫੈਸਲਾ ਤਾਂ ਸੁਪਰੀਮ ਕੋਰਟ ਨੇ ਦਿੱਤਾ।
ਹੂੰ
ਮਾਨਯੋਗ ਸੁਪਰੀਮ ਕੋਰਟ ਕਿਸੇ ਸਰਕਾਰ ਦੀ ਨਹੀਂ ਹੁੰਦੀ ਹੈਗੀ, ਉਹ ਤਾਂ ਸਭ ਦੀ ਹੈ ਜੀ।
ਹੂੰ। ਪਰ ਇਹ ਤਾਂ ਉਹ ਕਿਹਾ ਤਾਂ ਹੀ ਜਾ ਰਿਹਾ ਕਿ ਨਰਿੰਦਰ ਮੋਦੀ ਨੇ ਜਿਹੜਾ ਇਹ ਪੀਐਮ ਨੇ ਸਾਡੇ, ਉਹਨਾਂ ਨੇ ਹੀ ਜਿਹੜਾ ਇਹ ਬਹੁਤ ਵਧੀਆ ਜਿਹੜੇ ਇਹ ਕੀਤਾ ਗਿਆ।
ਹਾਂ, ਉਹਨਾਂ ਦੇ ਐਫਰਟਸ ਹੈਗੇ ਨੇ, ਐਫਰਟਸ ਕਹਿ ਸਕਦੇ ਹਾਂ ਆਪਾਂ।
ਹੂੰ। ਕਿਉਂਕਿ ਉਹ ਵੀ ਹਿੰਦੂ ਧਰਮ ਨੂੰ ਇਹ ਮੰਨਦੇ ਨੇ ਸਰ ਨਾ। ਹੂੰ।
ਨਹੀਂ, ਉਹ ਹਿੰਦੂ ਹੈਗੇ ਨੇ, ਠੀਕ ਹੈ, ਉਹ ਪੂਜਾ ਕਰਦੇ ਹੋਏ ਆਮ ਦੇ ਦਿਖਦੇ ਤੁਸੀਂ ਜਿੱਥੇ ਵੀ ਜਾਂਦੇ ਨੇ।
ਹਿੰਦੂ ਨੇ। ਹੂੰ। ਜੀ।
ਉਹ ਇੱਕ ਅਲੱਗ ਗੱਲ ਹੈਗੀ, ਉਹ ਸੈਪਰੇਟ ਇਸ਼ੂ ਹੈਗਾ।
ਹੂੰ
ਜਦੋਂ ਦੇਸ਼ ਦੀ ਸੰਵਿਧਾਨ ਦੀ ਗੱਲ ਆਉਂਦੀ ਹੈ ਫਿਰ ਕੋਈ ਧਰਮ ਨਹੀਂ ਹੁੰਦਾ ਹੈਗਾ।
ਹੂੰ। ਜੀ।
ਉਹਨੂੰ ਧਰਮ ਨਾਲ ਮੇਰੇ ਖਿਆਲ ਨਾਲ ਜੋੜ ਕੇ ਦੇਖਣਾ ਵੀ ਨਹੀਂ ਚਾਹੀਦਾ ਹੈਗਾ।
ਹੂੰ
ਇਹ ਨਹੀਂ ਹੈਗਾ ਵੀ ਇਕੱਲਾ ਹਿੰਦੂ ਧਰਮ ਵਾਸਤੇ ਹੀ, ਤੇ ਸਿੱਖ ਧਰਮ ਵਾਸਤੇ ਵੀ ਉਹ ਅੱਛੀ ਸੋਚ ਰੱਖਦੇ ਹੈਗੇ ਨੇ, ਮੁਸਲਿਮ ਧਰਮ ਵਾਸਤੇ ਵੀ ਅੱਛੀ ਸੋਚ ਰੱਖਦੇ ਨੇ।
ਤੇ ਉਹ ਲਾਲ ਕਿਲ੍ਹਾ ਜਿੱਥੇ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦੀ ਗੱਲਾਂ ਹੋਈਆਂ ਸੀ ਗੁਰੂ ਤੇਗ ਬਹਾਦਰ ਨੂੰ, ਉਸੇ ਲਾਲ ਕਿਲ੍ਹੇ 'ਚ ਗੁਰੂ ਸਾਹਿਬ ਦਾ ਜਿਹੜਾ ਸਮਾਗਮ ਮਨਾਇਆ ਗਿਆ ਸੀ।
ਹੂੰ
ਜਿਹੜੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੇ ਨਾਮ ਦੇ ਉੱਪਰ ਉਹਨਾਂ ਨੂੰ ਦਿਵਸ ਮਨਾਉਣ ਦੀ ਗੱਲ ਕਰਤੀ ਹੈਗੀ। ਹੁਣ ਤੋਂ ਪਹਿਲਾਂ ਸਰਕਾਰਾਂ ਨੇ ਨਹੀਂ ਸੀ ਕੀਤੀ।
ਹੂੰ
ਤੋ ਹੋਣਾ ਵੀ ਇੱਦਾਂ ਹੀ ਚਾਹੀਦਾ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਦੇਸ਼ ਦਾ ਮੁੱਖ ਹੋਵੇ, ਉਹਨੂੰ ਹਰੇਕ ਧਰਮ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ ਹੈਗਾ।
ਜੀ ਜੀ, ਦੇਖੋ ਜਿਵੇਂ ਆਪਾਂ ਰੌਣਕਾਂ ਦੀ ਗੱਲ ਕੀਤੀ ਹੈ ਕਿ ਸ਼ਿਵਰਾਤਰੀ ਕੇ ਰਾਤ ਨੂੰ ਇਸ ਤੋਂ ਵੀ ਜ਼ਿਆਦਾ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਬਾਜ਼ਾਰਾਂ 'ਚ, ਮੰਦਰਾਂ 'ਚ ਜ਼ਿਆਦਾ ਰਸ਼ ਦੇਖਣ ਨੂੰ ਮਿਲੇਗਾ,
ਬਿਲਕੁਲ ਬਿਲਕੁਲ ਜੀ, ਮਿਲੇਗਾ, ਕਿਉਂਕਿ ਸਾਰੀ ਰਾਤ ਵੀ ਹੈ।
ਕਿਉਂਕਿ ਅੱਜ ਸਾਰੀ ਰਾਤ ਹੀ ਚੱਲੇਗਾ।
ਦੂਜਾ ਸਜਾਵਟ ਜਿਹੜੀ ਹੈਗੀ ਆ ਉਹ ਮੰਦਰਾਂ ਦੀ, ਬਾਜ਼ਾਰਾਂ ਦੀ ਦੇਖਣ ਵਾਲੀ ਹੋਏਗੀ, ਕਿਉਂਕਿ ਲਾਈਟਸ ਲਾਈਟਸ ਲੱਗੀਆਂ ਹੁੰਦੀਆਂ, ਲੋਕਾਂ ਨੂੰ ਵਧੀਆ ਲੱਗਦੇ।
ਹੂੰ ਲਾਈਟਸ ਲੱਗੀਆਂ ਹੁੰਦੀਆਂ ਨੇ।
ਬੜੇ ਲੋਕ ਰੀਲਸ ਬਣਾਉਂਦੇ ਨੇ, ਬੜੇ ਲੋਕ ਫੋਟੋਆਂ ਖਿਚਾਉਂਦੇ ਨੇ ਜਾ ਕੇ ਉੱਥੇ ਵੀ ਹਾਂ ਅਸੀਂ ਰਾਤ ਨੂੰ ਘੁੰਮ ਰਹੇ।
ਕਿਹਾ ਜਾਂਦਾ ਕਿ ਜ਼ਿਆਦਾਤਰ ਰਾਤ ਨੂੰ ਜ਼ਿਆਦਾ ਮਤਲਬ ਕਿ ਆਨੰਦ ਆਉਂਦਾ ਦੇਖਣ ਦਾ।
ਆਨੰਦ ਆਉਂਦਾ। ਨਾਲੇ ਲੋਕੀ ਜੀ, ਜਿਵੇਂ ਸੁਣੋ ਤੁਸੀਂ ਹੋ, ਹੁਣ ਸਾਰਾ ਦਿਨ ਇੱਥੇ ਕੰਮ ਕੀਤਾ, 2 ਘੰਟੇ 4 ਘੰਟੇ ਜਾ ਕੇ ਆਪਣੇ ਘਰ ਦਾ ਕੰਮ ਕਰੋਗੇ, ਉਸ ਤੋਂ ਬਾਅਦ ਹੀ ਤੁਹਾਡੇ ਕੋਲ ਸਮਾਂ ਹੋਏਗਾ ਵੀ ਕਿਤੇ ਜਾਣਾ ਹੈਗਾ।
ਹੂੰ ਜੀ। ਹੂੰ ਹੂੰ ਜੀ।
ਤੇ ਇਸ ਤਰ੍ਹਾਂ ਜਿਹੜੇ ਲੋਕ ਹੈਗੇ ਕੰਮਾਂ ਕਾਰਾਂ ਵਾਲੇ, ਫਿਰ ਉਹਨਾਂ ਕੋਲ ਰਾਤ ਨੂੰ ਹੀ ਸਮਾਂ ਹੁੰਦਾ, ਉਹ ਰਾਤ ਨੂੰ ਨਿਕਲਦੇ ਨੇ।
ਹੂੰ
ਤੇ ਫਿਰ ਇਸ ਤਿਉਹਾਰ ਦੀ ਗੱਲ ਕਰੀਏ ਤਾਂ ਇਹ ਤਿਉਹਾਰ ਤਾਂ ਵੈਸੇ ਹੀ ਰਾਤ ਦਾ, ਸ਼ਿਵਰਾਤਰੀ ਜੀ।
ਹੂੰ ਕਈ ਵਾਰ ਕੀ ਹਾਂ ਸਰ, ਜਿਵੇਂ ਲੰਗਰ ਅੱਜ ਵੀ ਲੱਗੇ ਨੇ ਕਿ ਜਿਵੇਂ ਸ਼ਿਵਰਾਤਰੀ ਰਾਤ ਨੂੰ ਮਨਾਈ ਜਾਵੇਗੀ, ਉਸਦੇ ਅਕੋਰਡਿੰਗ ਜਿਹੜੇ ਕੱਲ ਨੂੰ ਵੀ ਜ਼ਿਆਦਾ ਲੰਗਰ ਦੇਖਣ ਨੂੰ ਮਿਲਣਗੇ।
ਬਿਲਕੁਲ, ਲੋਕੀ ਉਹੀ ਹੈ ਇੱਥੇ ਦੇਖੋ, ਕੁਛ ਲੋਕ ਤਾਂ ਇਹੋ ਜਿਹੇ ਵੀ ਹੁੰਦੇ ਨੇ, ਅਗਲਾ ਕਹਿੰਦਾ ਅੱਜ ਵਿਆਹ ਹੋ ਗਿਆ, ਕੱਲ੍ਹ ਰਿਸੈਪਸ਼ਨ ਕਰ ਦਾਂਗੇ ਜੀ, ਉਹ ਕੰਮ ਹੋ ਜਾਂਦਾ ਹੈਗਾ।
ਹੂੰ ਹੂੰ ਜੀ, ਉਹ ਕੰਮ ਹੈ। ਹੂੰ ਜੀ, ਉਹ ਇਹ ਦੇਖੋ ਜਿਵੇਂ ਆਪਣੇ ਕਈ ਨਿਊਜ਼ ਵੀ ਜਿਹੜੀਆਂ ਨਸ਼ਰ ਕੀਤੀਆਂ ਨੇ, ਜਿਸ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਵਿਆਹ ਵਾਲੀਆਂ ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ, ਬਟਨਾ ਲਗਾਇਆ ਜਾਂਦਾ ਹੈ, ਸ਼ੇਰਾ ਬੰਨਿਆ ਜਾਂਦਾ ਹੈ, ਕਿ ਸਾਰੀਆਂ ਰਸਮਾਂ ਜਿਹੜੀਆਂ ਨੇ ਵਿਆਹ ਵਾਲੀਆਂ ਕੀਤੀਆਂ ਜਾ ਰਹੀਆਂ ਨੇ।
ਹੂੰ ਹੂੰ ਵੀ ਰਸਮਾਂ ਰੀਤਾਂ ਜਿਹੜੀਆਂ ਹੈਗੀਆਂ ਨੇ, ਉਹ ਤਾਂ ਪੰਜਾਬ 'ਚ ਟ੍ਰੈਡੀਸ਼ਨ ਹੈ, ਉਹ ਤਾਂ ਹੁੰਦਾ ਹੀ ਹੈ।
ਹੂੰ
ਤੇ ਹੁਣ ਪੰਜਾਬੀ ਫਿਰ ਕਹਿੰਦੇ ਨੇ ਵੀ ਕਮਲੀ ਨੇ, ਇੱਕ ਭਜਨ ਵੀ ਹੈਗਾ ਕਿ ਤੂੰ ਪੈ ਗਿਆ ਪੰਜਾਬੀਆਂ ਦੇ ਪੱਲੇ, ਤੇਰੇ ਹੋ ਗਈ ਬੱਲੇ ਬੱਲੇ।
ਜੀ।
ਜੋ ਜਿਹੜਾ ਪਰਮਾਤਮਾ ਪੰਜਾਬੀਆਂ ਦੇ ਪੱਲੇ ਪੈ ਗਿਆ ਤੇ ਪੰਜਾਬੀਆਂ ਨਾਲ ਤੇ ਫਿਰ ਬੱਲੇ ਬੱਲੇ ਕਰਾਣੀ ਹੋਈ ਨਾ।
ਹੂੰ ਜੀ, ਉਹੀ ਹੈ। ਦੇਖੋ ਪੰਜਾਬੀ ਦਾ ਆਪਣੇ ਪੰਜਾਬ ਦੀ ਜੇਕਰ ਗੱਲ ਕਰੀਏ, ਕਿਉਂਕਿ ਆਪਣੀ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਹਰ ਇੱਕ ਜਿਹੜਾ ਹੈ ਤਿਉਹਾਰ ਹੈ, ਹਰ ਇੱਕ ਜਿਵੇਂ ਕਹਿੰਦੇ ਨੇ ਆਪਾਂ ਵਧੀਆ ਤਰੀਕੇ ਨਾਲ ਮਨਾਏ ਜਾਂਦੇ ਨੇ।
ਹੂੰ ਸੁਣੋ, ਮਨਾਉਣਾ ਵੀ ਚਾਹੀਦਾ ਹੈਗਾ।
ਹੂੰ
ਇੱਕ ਗੀਤ ਹੈਗਾ ਕਿ ਛੋਟੇ ਜਿਹੇ ਜ਼ਿੰਦਗੀ ਹੱਸ ਕੇ ਕਿਵੇਂ ਜੀਵਾਂਗੇ, ਸਾਰੇ ਗਮਾਂ ਨੂੰ ਭੁਲਾ ਕੇ ਜੀਵਾਂਗੇ।
ਜੀ। ਹੂੰ
ਗਮ ਤਾਂ ਜ਼ਿੰਦਗੀ 'ਚ ਨਾਲ ਚੱਲਦੇ ਰਹਿਣਾ, ਲੇਕਿਨ ਉਹਨੂੰ ਥੋੜ੍ਹਾ ਜਿਹਾ ਭੁਲਾਉਣਾ ਵੀ ਸਿੱਖੋ।
ਹੂੰ
ਹਾਸੀ ਤੇ ਗਮ ਦੋਨੋਂ ਪਹਿਲੂ ਹੈਗੇ ਨੇ, ਦੋਨੋਂ ਜੁੜ ਕੇ ਚੱਲਦੇ ਨੇ।
ਜੀ।
ਜੇ ਹੱਸ ਕੇ ਗੁਜ਼ਾਰਾਂਗੇ ਤਾਂ ਵੀ ਜ਼ਿੰਦਗੀ ਦੇ ਲੰਘਣਾ, ਜੇ ਰੋ ਕੇ ਗੁਜ਼ਾਰਾਂਗੇ ਤਾਂ ਵੀ ਲੰਘਣਾ।
ਹੂੰ ਪਰ ਪੰਜਾਬੀਆਂ 'ਚ ਇਹ ਬਹੁਤ ਵੱਡੀ ਜਿਹੜੀ ਖਾਸੀਅਤ ਹੈ।
ਤੇ ਇਸ ਕਰਕੇ ਫਿਰ ਹੱਸ ਕੇ ਨਾ ਗੁਜ਼ਾਰੀ ਜਾਵੇ। ਬਿਲਕੁਲ, ਪੰਜਾਬੀ ਹਰੇਕ ਚੀਜ਼ ਨੂੰ ਫੇਸ ਕਰਦੇ ਨੇ।
ਹੂੰ
ਪੰਜਾਬ ਨੂੰ ਇੱਕ ਵਾਰ ਨਹੀਂ, ਕਿੰਨੇ ਵਾਰੀ ਮਾਰ ਪੈ ਚੁੱਕੀ ਹੈ, ਕਿੰਨੇ ਵਾਰੀ ਇਸ ਨੇ ਜ਼ੁਲਮ ਸਹਿਆ ਹੈਗਾ, ਚਾਹੇ ਅੱਤਵਾਦ ਦਾ ਸੰਤਾਪ ਹੋਵੇ, ਚਾਹੇ ਆਜ਼ਾਦੀ ਵੇਲੇ ਸੰਘਰਸ਼ ਦਾ ਸੰਤਾਪ ਹੋਵੇ, ਚਾਹੇ ਹੁਣ ਕਰੋਨਾ ਕਾਲ ਦਾ ਸੰਤਾਪ ਹੋਵੇ, ਹਰੇਕ ਸੰਤਾਪ ਨੂੰ ਪੰਜਾਬੀਆਂ ਨੇ ਹੱਸ ਕੇ ਜਿਹੜਾ ਹੈਗਾ ਆਪਣੇ ਤੇ ਹੰਢਾਇਆ ਤੇ ਪੰਜਾਬੀਆਂ ਨੇ ਅੱਗੇ ਹੋ ਕੇ ਫਿਰ ਔਰ ਦੁੱਖ ਦੇ ਵਿੱਚ ਵੀ ਲੰਗਰਾਂ ਦੇ ਦੁੱਖ ਦੇ ਵਿੱਚ ਵੀ ਲੰਗਰਾਂ ਦੀ ਲੜੀ ਲਗਾਈ ਹੈ।
ਹੂੰ ਜੀ। ਹੂੰ, ਸਾਥ ਦਿੱਤਾ ਹੈ। ਚਾਹੇ ਕਿਸੇ ਮਰਜ਼ੀ ਰਾਜ ਦੇ ਵਿੱਚ ਹੋਵੇ, ਕਿਸੇ ਮਰਜ਼ੀ ਦੇਸ਼ ਦੇ ਵਿੱਚ ਹੋਵੇ, ਪਰ ਸਾਡਾ ਪੰਜਾਬੀ ਜਿਹੜਾ ਮੋਢੇ ਨਾਲ ਮੋਢਾ ਲਗਾ ਕੇ ਨਾਲ ਖੜਦਾ ਹੈ।
ਬਿਲਕੁਲ, ਕਿਤੇ ਕੋਈ ਵਿਪਦਾ ਪਈ ਹੋਵੇ, ਤੁਹਾਨੂੰ ਉੱਥੇ ਪੰਜਾਬੀ ਚਿਹਰੇ ਮਿਲਣਗੇ ਹੀ ਮਿਲਣਗੇ, ਮਦਦ ਕਰਦੇ ਹੋਏ, ਮਦਦ ਮੰਗਦੇ ਹੋਏ ਨਹੀਂ, ਮਦਦ ਕਰਦੇ ਹੋਏ।
ਹੂੰ। ਕਿਉਂਕਿ ਸਭ ਨਾਲੋਂ ਅੱਗੇ ਹੁੰਦੇ ਨੇ ਜੀ, ਹਰ ਇੱਕ ਜਗ੍ਹਾ ਦੇ ਉੱਪਰ ਮਿਲਦੇ ਹੀ ਮਿਲਦੇ ਨੇ।
ਤੇ ਫਿਰ ਆਪਣੇ ਤਿਉਹਾਰ ਕਿਉਂ ਨਾ ਪੰਜਾਬੀ ਮਨਾਉਣ?
ਹੂੰ। ਉਹ ਇਹ ਦੇਖੋ, ਤਾਂ ਹੀ ਪੰਜਾਬੀ ਨੇ ਜਿਹੜੇ ਸਾਡੇ ਵਧੀਆ ਤਰੀਕੇ ਨਾਲ ਆਪਣੇ ਤਿਉਹਾਰ ਮਨਾਉਂਦੇ ਨੇ, ਹਰ ਇੱਕ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਹਰ ਇੱਕ ਚੀਜ਼ ਦੇ ਵਿੱਚ।
ਬਿਲਕੁਲ ਮਨਾਉਣ ਜੀ। ਬਿਲਕੁਲ ਬਿਲਕੁਲ ਜੀ।
ਹੂੰ।
ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਤੇ ਗੁਰੂਆਂ ਪੀਰਾਂ ਨੇ ਸਾਨੂੰ ਇਹ ਸਿਖਾਇਆ ਕਿ ਉਸ ਪਰਮਾਤਮਾ, ਉਸ ਰੱਬ ਦਾ ਅਕੀਦਾ ਕਰੀਏ, ਉਸ ਪਰਮਾਤਮਾ ਨੂੰ ਹਮੇਸ਼ਾ ਚੇਤੇ ਰੱਖੀਏ, ਤਾਂ ਫਿਰ ਕੋਈ ਚੀਜ਼ ਨਹੀਂ ਜਿਹੜੀ ਅਸੀਂ ਹਾਸਲ ਨਹੀਂ ਕਰ ਸਕਦੇ ਹੈਗੇ। ਤੇ ਪੰਜਾਬੀ ਕਿਰਤ ਕਰਦੇ ਨੇ, ਵੰਡ ਛਕਦੇ ਨੇ।
ਹੂੰ। ਜੀ।
ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਕਿਰਤ ਕਰੋ ਵੰਡ ਛਕੋ।
ਹੂੰ।
ਜੀ।
ਜੀ, ਇਹ ਦੇਖੋ ਇਮਾਨਦਾਰੀ ਦੇ ਨਾਲ ਨਾਲ ਖੜਦੇ ਨੇ, ਤਾਂ ਹੀ ਕਿਹੜੇ ਆਪਾਂ ਤਿਉਹਾਰ ਵੀ ਸਾਡੇ ਵਧੀਆ ਤਰੀਕੇ ਨਾਲ ਮਨਾਏ ਜਾਂਦੇ ਨੇ, ਲੋਹੜੀ ਹੋਵੇ, ਦੀਵਾਲੀ ਹੋਵੇ, ਕਿਉਂਕਿ ਹਰ ਤਿਉਹਾਰ ਕਿਸੇ ਨਾ ਕਿਸੇ ਸਾਡੇ ਧਰਮ ਨਾਲ ਰਿਲੇਟਡ ਹੁੰਦੇ ਨੇ।
ਹੂੰ ਹੂੰ। ਬਿਲਕੁਲ ਬਿਲਕੁਲ। ਹੁਣ ਇੱਥੇ ਹੀ ਗੱਲ ਕਰ ਲੈਂਦੇ ਹਾਂ ਕਿ ਜਿਹੜੇ ਇਹ ਆਪਣੇ ਤਿਉਹਾਰ ਹੈਗੇ ਨੇ, ਸ਼ਿਵਰਾਤਰੀ ਦੇ ਤਿਉਹਾਰ ਹੈਗੇ ਨੇ, ਇਹਦੇ 'ਚ ਸਿੱਖ ਭਾਈਚਾਰਾ ਵੀ ਬੜਾ ਸਾਥ ਦਿੰਦਾ, ਹੋਰ ਭਾਈਚਾਰੇ ਵੀ ਸਾਥ ਦਿੰਦੇ ਨੇ।
ਹੂੰ। ਜੀ।
ਅੱਜ ਲੰਗਰਾਂ ਦੇ ਵਿੱਚ ਖੜ੍ਹੇ ਦਿਖੇ, ਲੰਗਰਾਂ 'ਚ ਸੇਵਾ ਕਰਦੇ ਦਿਖੇ।
ਹੂੰ। ਜੀ।
ਮੈਂ ਮੰਦਰ ਗਿਆ ਭੂਤਨਾਥ, ਉੱਥੇ ਹਰੇਕ ਸਾਲ ਖੂਨਦਾਨ ਕੈਂਪ ਲੱਗਦਾ ਜੀ, ਬਲੱਡ ਡੋਨੇਸ਼ਨ ਕੈਂਪ ਲੱਗਦਾ ਹੈਗਾ।
ਕਿੰਨੀ ਵਧੀਆ ਗੱਲ ਹੈਗੀ ਹੈ। ਹੂੰ।
ਤੇ ਕਹਿੰਦੇ ਕਿ ਖੂਨਦਾਨ ਮਹਾਂ ਕਲਿਆਣ, ਕਿਸੇ ਦੀ ਜਾਨ ਬਚ ਜਾਂਦੀ ਹੈ ਇੱਕ ਬੰਦੇ ਦੇ ਖੂਨ ਦੇਣ ਨਾਲ, ਤੇ ਨਾਲੇ ਸਰੀਰ ਵੀ ਤੰਦਰੁਸਤ ਰਹਿੰਦਾ ਹੈਗਾ।
ਹੂੰ। ਬਚ ਜਾਂਦੀ ਹੈ। ਹੂੰ। ਹੂੰ।
ਉਹ ਪਿਛਲੇ 4 ਸਾਲਾਂ ਤੋਂ ਕਰ ਰਹੇ ਹੈਗੇ ਨੇ ਤੇ ਅੱਜ ਵੀ ਵੇਖਣ ਨੂੰ ਮਿਲਿਆ। ਉਹਦੇ 'ਚ ਕੁਛ ਫਸਟ ਟਾਈਮ ਦੇ ਰਹੇ ਸੀ, ਕੁਛ ਲੇਡੀਜ਼ ਸੀਗੀਆਂ ਜਿਹਨਾਂ ਨੇ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ ਹੈਗਾ। ਸੋ ਦੇਖ ਕੇ ਬੜਾ ਚੰਗਾ ਲੱਗਿਆ। ਉਹਦੇ ਵਿੱਚ ਮੈਂ ਗੱਲ ਕਰ ਰਿਹਾ ਸੀ ਸਿੱਖ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ ਲੋਕ ਵੀ ਬਹੁਤ ਸੀਗੇ ਜਿਹੜੇ ਬਲੱਡ ਡੋਨੇਟ ਕਰਨ ਆਏ ਹੋਏ ਸੀਗੇ।
ਹੂੰ।
ਉੱਥੇ ਇਸ ਲਈ ਆਏ ਹੋਏ ਸੀ ਕਿਉਂਕਿ ਉਹ ਮੰਦਿਰ 'ਚ ਮੱਥਾ ਟੇਕਣ ਆਏ ਹੋਏ ਸੀਗੇ।
ਜੀ, ਉਹ ਇਹ ਦੇਖੋ ਤਾਂ ਹੀ ਉਹਨਾਂ ਨੂੰ ਪਤਾ ਚੱਲਿਆ।
ਤੇ ਠੀਕ ਹੈ, ਤਾਂ ਹੀ ਉਹਨਾਂ ਨੂੰ ਪਤਾ ਚੱਲਿਆ ਵੀ ਇਸ ਨਹੀਂ, ਇਹ ਹੀ ਗੱਲ ਨਹੀਂ ਹੈਗੀ, ਹਰੇਕ ਕਮਿਊਨਿਟੀ ਇੱਕ ਦੂਜੇ ਦਾ ਸਾਥ ਦਿੰਦੀ ਹੈ ਪੰਜਾਬ ਦੇ ਵਿੱਚ।
ਹੂੰ।
ਜੇ ਅਸੀਂ ਹਕੀਕੀ ਜ਼ਮੀਨੀ ਤੌਰ ਤੇ ਹਕੀਕੀ ਦੇਖੀਏ ਤਾਂ ਬਹੁਤ ਵਧੀਆ।
ਹੂੰ।
ਉੱਪਰ ਪੋਲੀਟੀਕਲ ਲੋਕ ਦੇ ਤੌਰ ਦੇ ਉੱਪਰ ਜਾਂ ਲੀਡਰਾਂ ਦੇ ਤੌਰ ਦੇ ਉੱਪਰ ਜ਼ਰੂਰ ਵਖਰੇਵੇਂ ਹੋਣਗੇ, ਪਰ ਅਸੀਂ ਅੰਦਰੋਂ ਸਾਰੇ ਠੀਕ ਆ।
ਹੂੰ। ਜੀ, ਉਹ ਇਹ ਦੇਖੋ ਤਾਂ ਹੀ ਜਿਹੜੀਆਂ ਆਪਾਂ ਜਿਵੇਂ ਹਿੰਦੂ, ਸਿੱਖ ਕਹਿੰਦੇ ਨੇ, ਈਸਾਈ, ਕੇ ਸਾਰੇ ਭਾਈ ਭਾਈ ਸਾਰੇ ਇਕੱਠੇ ਰਹਿੰਦੇ ਨੇ। ਪਰ ਉੱਥੇ ਦੇਖੋ ਜਿਵੇਂ ਹੁਣ ਆਪਣੇ ਪਿੱਛੇ ਜੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਗੁਰਪੁਰਬ ਆਏ ਸੀਗਾ, ਮਨਾਇਆ ਸੀਗਾ, ਉਸ ਦੇ ਅਕੋਰਡਿੰਗ ਜਿਹੜੇ ਜਿਵੇਂ ਆਪਾਂ ਮੁਸਲਿਮ ਭਾਈਚਾਰੇ ਵੱਲੋਂ ਵੀ ਲੰਗਰ ਲਗਾਏ ਗਏ ਸੀਗੇ।
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਉੱਪਰ ਹਮੇਸ਼ਾ ਹੀ ਮੁਸਲਿਮ ਭਾਈਚਾਰਾ ਹੋਵੇ, ਹਿੰਦੂ ਭਾਈਚਾਰਾ ਹੋਵੇ, ਸਿੰਧੀ ਭਾਈਚਾਰਾ, ਸਿੰਧੀਆਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਬਹੁਤ ਪੂਜਾ ਹੁੰਦੀ ਹੈ, ਤੁਹਾਨੂੰ ਪਤਾ ਹੋਵੇਗਾ।
ਹੂੰ। ਜੀ।
ਤੇ ਇਸ ਕਰਕੇ ਉਹਨਾਂ ਨੂੰ ਤਾਂ ਹਰੇਕ ਮੰਨਦੇ, ਕਿਉਂਕਿ ਉਹ ਪੀਰ ਸੀਗੇ, ਪੈਗੰਬਰ ਸੀਗੇ, ਉਹ ਗੁਰੂ ਸੀਗੇ, ਉਹ ਪਰਮਾਤਮਾ ਸੀ, ਉਹ ਰੱਬ ਸੀਗੇ।
ਹੂੰ।
ਉਹਨਾਂ ਨੂੰ ਕਿਸੇ ਨਾਮ ਨਾਲ ਵੀ ਲੈ ਸਕਦੇ ਆ।
ਜੀ। ਹੂੰ।
ਤੇ ਜਿੱਥੇ ਜਿੱਥੇ ਗਏ ਆ, ਜਿਸ ਉੱਥੇ ਉਸੇ ਦੇ ਥਾਂ ਦੇ ਹਿਸਾਬ ਨਾਲ ਗੁਰੂ ਨਾਨਕ ਪਾਤਸ਼ਾਹ ਨੂੰ ਲੋਕਾਂ ਨੇ ਪੂਜਿਆ।
ਹੂੰ।
ਉਹਨਾਂ ਵਾਸਤੇ ਤਾਂ ਕਿਆ ਹੀ ਬਾਤ ਹੈ, ਕੀ ਗੱਲ ਕਰੀਏ, ਕਿਉਂਕਿ ਜੇ ਕਹੀਏ ਕਿ ਵਰਲਡ ਦੇ ਵਿੱਚ ਸਭ ਤੋਂ ਪਹਿਲੇ ਉਹ ਸੀਗੇ ਜਿਹੜੇ ਤਰਕਸ਼ੀਲ ਸੀਗੇ, ਤਰਕਸ਼ੀਲ ਜੋ ਹੈ ਬਈ ਲੱਖਾਂ ਕਹੀ ਜਾਂਦੇ ਵੀ ਅਸੀਂ ਤਰਕਸ਼ੀਲ ਹੈ, ਪਰ ਸਭ ਤੋਂ ਵੱਡੇ ਤਰਕਸ਼ੀਲ ਗੁਰੂ ਨਾਨਕ ਪਾਤਸ਼ਾਹ ਸੀਗੇ।
ਹੂੰ।
ਹਰੇਕ ਚੀਜ਼ ਉਹਨਾਂ ਨੇ ਤਰਕ ਨਾਲ ਹੀ ਕੀਤੀ ਹੈ।
ਹੂੰ
ਚਾਹੇ ਫਿਰ ਉਹਨਾਂ ਦੇ ਹਰਿਦੁਆਰ ਜਾ ਕੇ ਜਿਹੜਾ ਜਲ ਹੈਗਾ ਖੜ੍ਹ ਕੇ ਖੇਤਾਂ ਵੱਲ ਚੜਾਇਆ ਹੋਵੇ, ਤੇ ਚਾਹੇ ਮੱਕੇ ਦੇ ਵਿੱਚ ਜਾ ਕੇ ਪੈਰ ਘੁਮਾ ਕੇ ਮੱਕਾ ਘੁਮਾਤਾ ਹੋਵੇ। ਬਹੁਤ ਐਗਜ਼ਾਮਪਲਾਂ ਨੇ, ਜੇ ਦੇਣ ਲੱਗੀਏ ਤਾਂ ਬਸ ਦੂਰ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਵਰਗਾ ਤਰਕਸ਼ੀਲ ਕੋਈ ਹੋਇਆ ਨਹੀਂ।
ਹੂੰ ਜੀ ਜੀ, ਇਹ ਦੇਖੋ, ਅੱਜ ਅਸੀਂ ਜਿਹੜੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਸੀਗੇ ਕਿ ਅੱਜ ਸ਼ਿਵਰਾਤਰੀ ਹੈ, ਮਹਾਂ ਸ਼ਿਵਰਾਤਰੀ, ਜਿਸ ਦੇ ਮੌਕੇ ਜਿਹੜਾ ਹੈ ਅੱਜ ਕਿ ਇਹ ਵੀ ਸ਼ਰਧਾਲੂਆਂ ਦੇ ਕਿਹੋ ਜਿਹਾ ਜਿਹੜਾ ਅੱਜ ਉਤਸ਼ਾਹ ਦੇਖਣ ਨੂੰ ਮਿਲਿਆ, ਕਿ ਤੁਸੀਂ ਵੀ ਜੋ ਵੀ ਤੁਹਾਡੇ ਮੰਦਿਰ ਨੇ, ਕੋਈ ਵੀ ਆਪਾਂ ਮੰਦਿਰਾਂ ਦੇ ਵਿੱਚ ਜਾਂਦੇ ਹਾਂ, ਪਿੰਡ ਦੀ ਗੱਲ ਕਰੀਏ, ਸ਼ਹਿਰ ਦੀ ਗੱਲ ਕਰੀਏ, ਕਿ ਹਰ ਇੱਕ ਜਗ੍ਹਾ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਤੁਹਾਡੇ ਅਕੋਰਡਿੰਗ ਤੁਹਾਡੇ ਜਿਹੜੇ ਨੇ ਉਧਰ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ, ਤੁਸੀਂ ਵੀ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ।
ਬਿਲਕੁਲ, ਮੈਂ ਇਹਦੀ ਗੱਲ, ਸੋਰੀ ਸੋਨਮ ਜੀ, ਤੁਹਾਡੀ ਗੱਲ ਮੈਂ ਕੱਟਣ ਲੱਗ ਰਿਹਾ ਕਿ ਮੈਨੂੰ ਲੱਗਦਾ ਕਿ ਕਮੈਂਟ ਕਰਕੇ ਗੱਲ ਨਹੀਂ ਬਣਨੀ ਹੈ ਕਿ ਜਿੱਥੇ ਜਿੱਥੇ ਵੀ ਤੁਸੀਂ ਜਿਹੜੇ ਜਿਹੜੇ ਮੰਦਿਰ 'ਚ ਵੀ ਗਏ ਹੋ, ਤੁਸੀਂ ਆਪਣੀ ਸੈਲਫੀ ਖਿੱਚ ਕੇ ਕਮੈਂਟ ਬਾਕਸ 'ਚ ਪਾਓ ਤਾਂ ਕਿ ਤੁਹਾਡੀ ਹਾਜ਼ਰੀ ਲੱਗ ਜਾਏ, ਸਾਨੂੰ ਪਤਾ ਲੱਗੇ ਕਿ ਤੁਸੀਂ ਜਾ ਕੇ ਆਏ ਹੋ, ਵਾਕਈ ਤੁਸੀਂ ਇਸ ਤਿਉਹਾਰ ਦਾ ਆਨੰਦ ਮਾਣਿਆ, ਕਿਉਂਕਿ ਹੁਣ ਜ਼ਮਾਨਾ ਸੈਲਫੀਆਂ ਦਾ ਹੈ।
ਹੂੰ ਹੂੰ ਜੀ।
ਹਾਜ਼ਰੀ ਲਵਾਓ, ਪਤਾ ਲੱਗੇ ਕਿ ਕਿੱਥੇ ਕਿੱਥੇ ਜਾ ਕੇ ਆਏ ਹੋ, ਕਿਹੜਾ ਕਿਹੜਾ ਤੁਹਾਡਾ ਮੰਦਿਰ ਹੈ, ਕਿੱਥੇ ਦਾ ਉੱਥੇ ਉਸ ਦਾ ਕੀ ਮਾਹੌਲ ਹੈ।
ਰੀਲਸ ਸੈਲਫੀ ਬਸ। ਹੂੰ
ਜੇ ਤੁਸੀਂ ਹੋ ਸਕਦਾ ਤਾਂ 2 ਜਾਂ 5 ਸੈਕਿੰਡ ਦਾ ਇੱਕ ਕਲਿੱਪ ਬਣਾ ਕੇ ਵੀਡੀਓ ਦਾ ਪਾ ਸਕਦੇ ਹੋ ਸ਼ੇਅਰ ਦੇ ਵਿੱਚ, ਤਾਂ ਕਿ ਦੇਖੀਏ ਵੀ ਲੋਕਾਂ ਨੇ ਕਿਵੇਂ ਸੈਲੀਬ੍ਰੇਟ ਕੀਤਾ ਹੈਗਾ, ਤਾਂ ਸਾਨੂੰ ਬੜਾ ਆਨੰਦ ਆਏਗਾ।
ਜੀ
ਪ੍ਰੋਗਰਾਮ ਤੁਸੀਂ ਦੇਖ ਰਹੇ ਹੋ, ਧੰਨਵਾਦ ਜੀ।
ਜੀ ਜੀ, ਇਹ ਦੇਖੋ, ਹੁਣ ਤੁਹਾਨੂੰ ਇੱਕ ਵਾਰ ਫੇਰ ਮਹਾਂ ਸ਼ਿਵਰਾਤਰੀ ਦੀਆਂ ਸਾਡੇ ਵੱਲੋਂ ਬਹੁਤ-ਬਹੁਤ ਸ਼ੁਭਕਾਮਨਾਵਾਂ।
ਜੀ।
ਧੰਨਵਾਦ ਜੀ।